ਬਿਮਾਰੀ ਹੋਏਗੀ ਨਹੀਂ। ਆਯੁਰਵੇਦਾ ਦੇ ਹਿਸਾਬ ਦੇ ਨਾਲ ਮੈਂ ਜਿਸ ਤਰ੍ਹਾਂ ਸ਼ੂਗਰ ਦੀ ਬਿਮਾਰੀ ਹੁੰਦੀ ਹੈ, ਆਪਾਂ ਕਹਿੰਦੇ ਆ ਕਿ ਮਿੱਠਾ ਨਾ ਖਾਓ ਜਾਂ ਮਿੱਠਾ ਘੱਟ ਖਾਓ, ਤੁਹਾਨੂੰ ਸ਼ੂਗਰ ਦੀ ਬਿਮਾਰੀ ਹੋਏਗੀ ਨਹੀਂ। ਆਯੁਰਵੇਦਾ ਦੇ ਹਿਸਾਬ ਦੇ ਨਾਲ ਕਿਹੜੀ ਇਹੋ ਜਿਹੀ ਚੀਜ਼ ਹੈ ਉਹ ਜਿਹੜੀ ਲੈਣ ਦੇ ਨਾਲ ਕਦੀ ਅਸਥਮਾ ਬੰਦੇ ਨੂੰ ਹੋਏਗਾ ਹੀ ਨਹੀਂ?
ਕਈ ਵਾਰੀ ਇਸ ਬਿਮਾਰੀ 'ਚ ਬਾਹਰੀ ਫੈਕਟਰ ਜਿਹੜੇ ਹੈਗੇ ਬਹੁਤ ਜ਼ਿਆਦਾ ਕੰਮ ਕਰਦੇ ਨੇ, ਠੀਕ ਹੈ।
ਹੂੰ
ਜਿਵੇਂ ਮੌਸਮ ਬਦਲਦਾ ਹੈਗਾ, ਜਿਵੇਂ ਵਿੰਟਰਸ ਆ ਜਾਂਦੀਆਂ ਨੇ, ਤਾਂ ਜਿਨ੍ਹਾਂ ਪੇਸ਼ੈਂਟਸ ਦੀ ਇਮਿਊਨਿਟੀ ਕਮਜ਼ੋਰ ਹੈ, ਉਹਨਾਂ ਨੂੰ ਤੇਜ਼ ਹਵਾ ਵੀ ਛਾਤੀ ਦੇ ਮਸਲਸ ਨੂੰ ਕੰਟਰੈਕਟ ਕਰ ਦਿੰਦੀ ਹੈ, ਤਾਂ ਉਹਨਾਂ ਨੂੰ ਸਾਹ ਛੱਡਣੇ 'ਚ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈਗੀ।
ਬਿਲਕੁਲ। ਹੂੰ
ਬਹੁਤ ਜ਼ਿਆਦਾ
ਮੁੱਖ ਕਾਰਨ ਕੀ ਮੰਨਦੇ ਹੋ ਅਸਥਮਾ ਨੂੰ ਵੀ ਇਹ ਮੁੱਖ ਕਾਰਨ ਹੈ, ਇਸ ਦੇ ਨਾਲ ਜੇ ਬੰਦਾ ਇਹ ਕੰਮ ਕਰੂਗਾ ਤਾਂ ਉਹਨੂੰ ਅਸਥਮਾ ਸੌ ਪਰਸੈਂਟ ਹੋਏਗਾ ਹੀ ਹੋਏਗਾ?
ਮੁੱਖ ਕਾਰਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਫੂਡ, ਆਪਾਂ ਆਯੁਰਵੇਦ ਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਕੰਸੀਡਰ ਕਰਦੇ ਹੈਗੇ।
ਹੂੰ
ਸੱਤਰ ਅੱਸੀ ਪਰਸੈਂਟ ਜਿਹੜਾ ਰੂਟ ਕਾਜ਼ ਹੈਗਾ ਉਹ ਗਲਤ ਖਾਣ ਪਾਨ ਹੈਗਾ।
ਹੂੰ ਅੱਜ ਕੱਲ ਛੋਟੇ ਛੋਟੇ ਬੱਚਿਆਂ ਦੇ ਵੀ ਬੈਗ ਦੇ ਵਿੱਚ ਇਹ ਅਸਥਮਾ ਦੇ ਪੰਪ ਜਿਹੜੇ ਅੱਜ ਕੱਲ ਦੇਖਣ ਨੂੰ ਮਿਲਦੇ ਨੇ।
ਬੱਚਿਆਂ 'ਚ ਫਾਸਟ ਫੂਡ ਦੀ ਹੈਬਿਟ ਬਹੁਤ ਜ਼ਿਆਦਾ ਡਿਵੈਲਪ ਹੋ ਰਹੀ ਹੈਗੀ। ਬੱਚੇ ਚਿਪਸ, ਬਰਗਰ, ਕੋਲਡ ਡਰਿੰਕਸ, ਇੱਦਾਂ ਦੀਆਂ ਚੀਜ਼ਾਂ, ਪੇਸਟਰੀਜ਼ ਵਗੈਰਾ, ਬ੍ਰੈਡ ਵਗੈਰਾ, ਇਹ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਨੇ।
ਹੂੰ ਹੂੰ
ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਤੁਸੀਂ ਜੇ ਉਸ ਚੀਜ਼ ਨੂੰ ਲੌਂਗ ਟਰਮ ਅਗਰ ਆਪਾਂ ਇੱਕ ਮੈਟਾਬੋਲਿਕ ਪੁਆਇੰਟ ਆਫ View ਤੇ ਦੇਖੀਏ ਤਾਂ ਖਾਣਾ ਪਚਦਾ ਨਹੀਂ ਹੈਗਾ।
ਜੀ। ਡਸਟ ਐਲਰਜੀਜ਼ ਬਹੁਤ ਹੋ ਜਾਂਦੀਆਂ ਨੇ ਉਹਨਾਂ ਨੂੰ, ਮਤਲਬ ਜਦੋਂ ਜਾਂਦੇ ਨੇ ਬਾਹਰ ਸਾਹ ਲੈਂਦੇ ਨੇ ਤਾਂ ਮਿੱਟੀ ਬਹੁਤ ਅੰਦਰ ਜਾਂਦੀ ਹੈ, ਟਰੈਵਲ ਕਰਦੇ ਨੇ, ਉਹਨਾਂ ਐਲਰਜੀਜ਼ ਦਾ ਕੀ ਹੱਲ ਹੈ?
ਜੀ ਜੀ ਗਾਂ ਦਾ ਘਿਓ ਦਾ ਜ਼ਿਆਦਾ ਉਪਯੋਗ ਕਰਨਾ ਸ਼ੁਰੂ ਕਰੋ, ਔਰ ਜਿਨ੍ਹਾਂ ਨੂੰ ਧੂਲ ਮਿੱਟੀ ਦੇ ਨਾਲ ਐਲਰਜੀ ਹੈਗੀ ਉਹ ਦੋ ਦੋ ਤਿੰਨ ਤਿੰਨ ਬੂੰਦਾਂ ਨੱਕ 'ਚ ਗਾਂ ਦਾ ਘਿਓ ਸ਼ਾਮ ਦੇ ਟਾਈਮ ਪਾ ਲੈਣ।
ਹੂੰ ਅਸਥਮਾ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ ਸਾਹ ਲੈਣ 'ਚ, ਉਹਨਾਂ ਨੇ ਪੰਪ ਲਿਆ, ਠੀਕ ਹੋ ਗਿਆ ਇੱਕ ਇੱਕ ਟਾਈਮ ਦੇ ਲਈ, ਬਟ ਨਾਲ ਉਹ ਬਾਡੀ ਤੇ ਇਫੈਕਟ ਕੀ ਕਰ ਰਹੇ ਨੇ ਸਟੀਰੋਇਡਸ?
ਆਪਾਂ ਤਾਂ ਕਾਫੀ ਕੇਸਿਸ ਇਦਾਂ ਦੇ ਵੀ ਦੇਖੇ ਹੈਗੇ ਕਿ ਜਿਨ੍ਹਾਂ ਨੂੰ ਡਾਈਪਰਸ ਵਗੈਰਾ ਵੀ ਯੂਜ਼ ਕਰਨੇ ਪੈ ਜਾਂਦੇ ਨੇ, ਭਾਵੇਂ ਉਹ ਟੀਨੇਜਰਸ ਹੋਣ ਜਾਂ ਐਡਲਟਸ ਹੋਣ।
ਹੂੰ ਹੂੰ
ਅਗਰ ਤਾਂ ਉਹ ਲੌਂਗ ਟਰਮ ਸਟੀਰੋਇਡ ਬੇਸਡ ਕੋਈ ਵੀ treatment ਲੈ ਰਹੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ।
ਹੂੰ ਜੀ।
ਔਰ ਜਦੋਂ ਇਹ ਬਹੁਤ ਜ਼ਿਆਦਾ ਵਿਗੜ ਜਾਂਦੀ ਹੈ ਤਾਂ ਤੁਸੀਂ ਆਯੁਰਵੇਦ 'ਚ ਜ਼ਰੂਰ ਆਓ, ਕਿਉਂਕਿ ਤੁਹਾਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਰਿਜ਼ਲਟਸ ਮਿਲਣਾ ਸ਼ੁਰੂ ਹੋ ਜਾਂਦੇ ਨੇ। ਔਰ ਇਹਦੇ ਲਈ ਕੋਈ ਲੌਂਗ ਟਰਮ treatment ਨਹੀਂ ਚੱਲਦਾ, ਨਾ ਹੀ ਪਰਮਾਨੈਂਟ ਤੁਹਾਨੂੰ ਹਮੇਸ਼ਾ ਸਾਰੀ ਉਮਰ ਲਈ ਦਵਾਈਆਂ ਲੈਣੀਆਂ ਪੈਣਗੀਆਂ।
ਹੂੰ ਹੂੰ ਜੀ।
ਔਰ ਜਦੋਂ ਤੁਸੀਂ ਖਾਣਾ ਖਾ ਲਿਆ ਉਸ ਤੋਂ ਇੱਕਦਮ ਬਾਅਦ ਸੋ ਨਹੀਂ ਜਾਣਾ ਹੈਗਾ, ਤੁਸੀਂ ਹਲਕੀ ਫੁਲਕੀ ਸੈਰ ਕਰ ਸਕਦੇ ਹੋ।
ਹੂੰ
ਔਰ ਜਿਹਨੂੰ ਵੀ asthma ਹੈ ਜਾਂ ਰੇਸ਼ਾ ਹੈ ਜਾਂ ਬਲਗਮ ਹੈਗਾ, ਇਦਾਂ ਦੇ ਪੇਸ਼ੈਂਟਸ ਨੂੰ ਦਿਨੇ ਬਿਲਕੁਲ ਨਹੀਂ ਸੋਣਾ ਚਾਹੀਦਾ।
ਹੂੰ ਜਿਵੇਂ ਜਿਵੇਂ ਟੈਕਨੋਲੋਜੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ, ਖਾਣ ਪੀਣ ਦੇ ਵਿੱਚ ਬਦਲਾਅ ਆਉਂਦਾ ਜਾ ਰਿਹਾ, ਉਸੇ ਤਰ੍ਹਾਂ ਹੀ ਬਿਮਾਰੀਆਂ ਵੀ ਜਿਹੜੀਆਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਪਰ ਉਹਨਾਂ ਬਿਮਾਰੀਆਂ ਦਾ ਇਲਾਜ ਲੋਕਾਂ ਨੂੰ ਇੱਕੋ ਹੀ ਪਤਾ ਹੈ ਕਿ ਐਲੋਪੈਥੀ ਦਵਾਈ ਲੈ ਲਓ, ਕਿਸੇ ਹਸਪੀਟਲ ਚਲ ਜਾਓ ਤਾਂ ਉਹ ਬਿਮਾਰੀ ਦਾ ਹੱਲ ਹੋ ਜਾਏਗਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਅਸੀਂ ਕਿਸੇ ਹਸਪੀਟਲ ਜਾਂਦੇ ਹਾਂ ਜਾਂ ਤੇਜ਼ ਦਵਾਈਆਂ ਸਟੀਰੋਇਡਸ ਜਦੋਂ ਲੈਂਦੇ ਹਾਂ ਤਾਂ ਉਹ ਸਾਡੀ ਇੱਕ ਬਿਮਾਰੀ ਤਾਂ ਠੀਕ ਕਰ ਦਿੰਦੇ ਨੇ, ਪਰ ਦੂਜੀ ਬਿਮਾਰੀ ਨੂੰ ਜ਼ਰੂਰ ਜਨਮ ਦੇ ਦਿੰਦੇ ਨੇ। ਪਰ ਜੇਕਰ ਆਪਾਂ ਗੱਲ ਕਰੀਏ, ਭਾਰਤ ਦੇ ਵਿੱਚ ਆਯੁਰਵੇਦਾ ਨੂੰ ਬਹੁਤ ਮਹਾਨ ਮੰਨਿਆ ਜਾਂਦਾ, ਪਰ ਆਯੁਰਵੇਦਾ ਦੀ ਨੌਲੇਜ ਬਹੁਤ ਘੱਟ ਲੋਕਾਂ ਨੂੰ ਹੈ, ਕਿਉਂਕਿ ਲੋਕ ਸਮਝਦੇ ਨੇ ਕਿ ਅਸੀਂ ਜਲਦੀ ਠੀਕ ਹੋਣਾ, ਜਲਦੀ ਠੀਕ ਹੋਣ ਦੇ ਚੱਕਰਾਂ ਦੇ ਵਿੱਚ ਉਹ ਆਪਣੀ ਸਿਹਤ ਦੇ ਨਾਲ ਹੋਰ ਜ਼ਿਆਦਾ ਖਿਲਵਾੜ ਕਰ ਲੈਂਦੇ ਨੇ। ਪਰ ਆਯੁਰਵੇਦਾ ਦੀ ਜਦੋਂ ਗੱਲ ਆਉਂਦੀ ਹੈ ਤਾਂ ਲੋਕ ਕਈ ਆਯੁਰਵੇਦਾ ਤੇ ਵਿਸ਼ਵਾਸ ਨਹੀਂ ਕਰਦੇ। ਲੋਕ ਕਹਿੰਦੇ ਨੇ ਕਿ ਆਯੁਰਵੇਦਾ ਬਹੁਤ ਸਲੋ ਪ੍ਰੋਸੈਸ ਹੈ, ਅਸੀਂ ਨਹੀਂ ਆਯੁਰਵੇਦਾ ਲੈਣਾ।
ਪਰ ਉਸ ਤੇ ਕਮੀ ਕਿਸ ਚੀਜ਼ ਦੀ ਆ ਜਾਂਦੀ ਹੈ? ਨੌਲੇਜ ਦੀ, ਕਿਉਂਕਿ ਲੋਕਾਂ ਨੂੰ ਨੌਲੇਜ ਨਹੀਂ ਹੈਗੀ। ਪਰ ਅੱਜ ਕੱਲ ਜਿਹੜੀ ਮੇਨ ਲੋਕਾਂ ਦੇ ਵਿੱਚ ਬਿਮਾਰੀ ਚੱਲ ਰਹੀ ਹੈ, ਅੱਗੇ ਜਿਹੜੀ ਬਜ਼ੁਰਗਾਂ ਦੇ ਵਿੱਚ ਹੁੰਦੀ ਸੀਗੀ, ਪਰ ਅੱਜ ਕੱਲ ਬੱਚਿਆਂ ਦੇ ਵਿੱਚ ਵੀ, ਛੋਟੇ-ਛੋਟੇ ਬੱਚਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ, ਉਹ ਬਿਮਾਰੀ ਹੈ asthma ਦੀ ਬਿਮਾਰੀ। asthma ਹੋ ਗਿਆ ਜਾਂ ਐਲਰਜੀ ਹੋ ਗਿਆ, ਛਾਤੀ ਦੇ ਵਿੱਚ ਰੇਸ਼ਾ ਹੋ ਗਿਆ, ਉਸ ਦੀ ਬਿਮਾਰੀ ਜਿਹੜੀ ਹੈ ਅੱਜ ਕੱਲ ਬੱਚਿਆਂ ਨੂੰ ਵੀ ਹੋਣ ਲੱਗ ਜਾਂਦੀ ਹੈ। ਪਰ ਉਸ ਦਾ ਇਲਾਜ ਕੀ ਹੈ? ਅਕਸਰ ਜਦੋਂ ਅਸੀਂ ਦੇਖਦੇ ਹਾਂ ਕਿ asthma ਦੀ ਜਦੋਂ ਅਸੀਂ ਗੱਲ ਸੁਣਦੇ ਹਾਂ ਤਾਂ ਸਾਨੂੰ ਯਾਦ ਆਉਂਦਾ ਕਿ asthma ਵਾਲੇ ਨੂੰ ਤਾਂ ਇੱਕ ਪੰਪ ਹੀ ਲੱਗਦਾ, ਪਰ ਉਸ ਤੋਂ ਇਲਾਵਾ ਕੀ ਇਲਾਜ ਨੇ, ਆਯੁਰਵੇਦਾ ਦੇ ਹਿਸਾਬ ਦੇ ਨਾਲ ਕੀ ਇਲਾਜ ਨੇ, ਉਸ ਤੇ ਗੱਲਬਾਤ ਕਰਾਂਗੇ। ਅਸੀਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਦੇ ਵਿੱਚ ਮੌਜੂਦ ਆ ਤੇ ਸਾਡੇ ਨਾਲ Dr. Mukesh Sharda ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਅੱਗੇ asthma ਦੀ ਪ੍ਰੋਬਲਮ ਜਿਹੜੀ ਆਪਾਂ ਦੇਖਦੇ ਹੁੰਦੇ ਸੀਗੇ ਕਿ ਵੱਡਿਆਂ ਦੇ ਵਿੱਚ ਆਉਂਦੀ ਹੈ, ਪਰ ਅੱਜ ਕੱਲ ਬਹੁਤ ਛੋਟੇ-ਛੋਟੇ ਬੱਚਿਆਂ ਦੇ ਵਿੱਚ ਵੀ asthma ਦੀ ਪ੍ਰੋਬਲਮ ਆ ਜਾਂਦੀ ਹੈ। ਪਰ asthma ਦੀ ਜਦੋਂ ਗੱਲ ਆਉਂਦੀ ਹੈ, ਆਪਾਂ ਕਹਿੰਦੇ ਹਾਂ ਕਿ ਜਿਹਨੂੰ asthma ਉਹਨੂੰ ਇਨਹੇਲਰ ਲੱਗਿਆ ਹੋਏਗਾ। ਉਹ ਇਨਹੇਲਰ ਹੀ ਇਲਾਜ ਹੈ asthma ਦਾ ਜਾਂ ਕੋਈ ਉਸ ਤੋਂ ਇਲਾਵਾ ਵੀ ਇਲਾਜ ਹੈ? ਕਿਉਂਕਿ ਆਯੁਰਵੇਦਾ ਦੀ ਆਪਾਂ ਗੱਲ ਕਰਦੇ ਹਾਂ, ਆਯੁਰਵੇਦਾ ਬਹੁਤ ਮਹਾਨ ਹੈ, ਭਾਰਤ ਦੇ ਵਿੱਚ ਜੜੀ ਬੂਟੀਆਂ ਨੇ, ਬਹੁਤ ਰਿਚ ਹੈ ਆਯੁਰਵੇਦਾ। ਕੀ ਆਯੁਰਵੇਦਾ ਦੇ ਵਿੱਚ ਇਲਾਜ ਨਹੀਂ ਹੈਗਾ ਜਿਸ ਕਰਕੇ ਐਲੋਪੈਥੀ ਦੇ ਵੱਲ ਵੱਧਦੇ ਨੇ ਲੋਕ?
ਸਤਿ ਸ਼੍ਰੀ ਅਕਾਲ ਜੀ, ਮਾਈਸੈਲਫ ਡਾਕਟਰ ਮੁਕੇਸ਼ ਸ਼ਾਰਦਾ। ਅੱਜ ਆਪਾਂ ਆਪਾਂ ਗੱਲ ਕਰ ਰਹੇ ਹਾਂ asthma ਦੇ ਬਾਰੇ ਚ, ਜਿਵੇਂ ਕਿ ਇਹ ਇੱਕ ਬਹੁਤ ਜ਼ਿਆਦਾ ਕ੍ਰਿਟੀਕਲ ਪ੍ਰੋਬਲਮ ਹੈਗੀ।
ਜੀ। ਹੂੰ
ਜੇ ਇਸ ਬਿਮਾਰੀ 'ਚ ਤੁਸੀਂ ਥੋੜੀ ਬਹੁਤ ਵੀ ਲਾਪਰਵਾਹੀ ਦਸ ਪੰਦਰਾਂ ਮਿੰਟ ਦੀ ਵੀ ਕਰਦੇ ਹੋ ਕਈ ਵੇਲੇ, ਤਾਂ ਜਾਨ ਵੀ ਜਾਣੇ ਦੀ ਜਿਹੜੀ ਹੈਗੀ ਉਹ ਸੰਭਾਵਨਾ ਬਣ ਜਾਂਦੀ ਹੈਗੀ।
ਹੂੰ ਬਿਲਕੁਲ।
ਜਿਵੇਂ ਤੁਸੀਂ ਹੁਣ ਆਯੁਰਵੇਦ ਦੇ ਬਾਰੇ ਚ ਪੁੱਛ ਰਹੇ ਹੋ ਕਿ ਆਯੁਰਵੇਦ ਦੇ ਵਿੱਚ ਇਸ ਬਿਮਾਰੀ ਦਾ ਇਲਾਜ ਹੈ ਜਾਂ ਨਹੀਂ ਹੈ। ਦੇਖੋ, ਆਯੁਰਵੇਦ ਦੇ ਵਿੱਚ ਇਸ ਬਿਮਾਰੀ ਦਾ ਬਹੁਤ ਹੀ ਵਧੀਆ ਇਲਾਜ ਹੈਗਾ, ਜਿਹੜਾ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈਗਾ, ਵੱਡਿਆਂ ਨੂੰ ਵੀ ਦਿੱਤਾ ਜਾ ਸਕਦਾ ਹੈਗਾ, ਬਜ਼ੁਰਗਾਂ ਨੂੰ ਵੀ ਦਿੱਤਾ ਜਾ ਸਕਦਾ ਹੈਗਾ।
ਹੂੰ ਹੂੰ
ਔਰ ਜਿਹੜਾ ਵੀ ਆਯੁਰਵੈਦਿਕ ਇਲਾਜ asthma ਲਈ, ਰੇਸ਼ੇ ਲਈ ਜਾਂ ਫਿਰ ਐਲਰਜੀਜ਼ ਲਈ ਕੀਤਾ ਜਾਂਦਾ ਹੈਗਾ, ਉਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਹੂੰ
ਉਹਦਾ ਕਾਰਨ ਇਹ ਹੈਗਾ ਕਿਉਂਕਿ ਆਪਾਂ ਇਸ ਚੀਜ਼ ਦਾ ਜਿਹੜਾ ਇਲਾਜ ਕਰਦੇ ਨੇ ਉਹ ਰੂਟ ਕਾਜ਼ ਤੋਂ ਕਰਦੇ ਨੇ, ਕਿਉਂਕਿ ਤੁਹਾਨੂੰ ਸਮਝਣਾ ਪਏਗਾ ਪਹਿਲਾਂ ਇਸ ਬਿਮਾਰੀ ਨੂੰ ਕਿ ਇਹ ਬਿਮਾਰੀ ਹੈ ਕੀ।
ਹੂੰ ਜੀ।
ਜਦੋਂ ਤੱਕ ਆਪਾਂ ਨੂੰ ਇਸ ਬਿਮਾਰੀ ਦੀ ਜੜ ਦਾ ਪਤਾ ਨਹੀਂ ਚੱਲੇਗਾ, ਆਪਾਂ ਇਨਹੇਲਰ ਲੈ ਕੇ ਜਿਹੜਾ ਹੈਗਾ ਉਹਨੂੰ ਟੈਂਪਰੇਰੀ ਜਿਹੜਾ ਹੈਗਾ ਆਪਣੇ ਆਪ ਨੂੰ ਰਿਲੀਫ ਨਹੀਂ ਦੇਣਾ, ਸੋ that ਕਿ ਆਪਾਂ ਆਪਣੀ ਜਿਹੜੀ ਆਮ ਜ਼ਿੰਦਗੀ ਹੈਗੀ ਉਹਨੂੰ ਦੋ ਥੋੜੀ ਦੇਰ ਲਈ ਸੌਖਾ ਕਰ ਲਈ ਕਰ ਲੈਂਦੇ ਨਾ।
ਹੂੰ ਹੂੰ
ਲੇਕਿਨ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਕਈ ਵਾਰੀ ਪੇਸ਼ੈਂਟਾਂ ਨੂੰ ਇਨਹੇਲਰ ਦਿਨ 'ਚ ਇੱਕ ਵਾਰੀ ਐਡਵਾਈਸ ਕੀਤਾ ਜਾਂਦਾ ਹੈ, ਲੇਕਿਨ ਹੌਲੇ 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 ਜਿਵੇਂ ਸਾਲ ਹੋ ਗਿਆ, ਛੇ ਮਹੀਨੇ ਹੋ ਗਏ, ਉਹਦੀ ਜਿਹੜੀ ਵਰਤੋਂ ਹੈ ਉਹ ਵੱਧਦੀ ਜਾਂਦੀ ਹੈ।
ਜੀ।
ਕਈ ਵਾਰੀ ਦੋ ਵਾਰੀ, ਚਾਰ ਵਾਰੀ, ਪੰਜ ਵਾਰੀ, ਇਵੇਂ ਵੀ ਪੇਸ਼ੈਂਟ ਜਿਹੜੇ ਹੈਗੇ ਉਹ ਇਨਹੇਲਰਸ ਦੇ ਉੱਪਰ।
ਹੂੰ ਹੂੰ asthma ਪੇਸ਼ੈਂਟ ਜੇਬ 'ਚ ਹੀ ਰੱਖਦੇ ਆਪਣੇ ਇਨਹੇਲਰ ਹਮੇਸ਼ਾ।
ਬਿਲਕੁਲ ਬਿਲਕੁਲ ਬਿਲਕੁਲ, ਉਹ ਜੇਬ 'ਚ ਹੀ ਰੱਖਦੇ ਨੇ ਔਰ ਉਹਦੀ ਜਿਹੜੀ ਰੈਪੀਟੀਸ਼ਨਸ ਹੈਗੀਆਂ ਉਹ ਵੀ ਵੱਧਦੀਆਂ ਜਾਂਦੀਆਂ ਨੇ।
ਹੂੰ
ਤੇ ਆਪਾਂ ਨੂੰ ਇਹ ਸਮਝਣਾ ਪਏਗਾ ਕਿ ਸਿਰਫ ਇਨਹੇਲਰ ਲੈ ਕੇ ਤੁਸੀਂ ਇਸ ਬਿਮਾਰੀ ਤੋਂ ਨਿਜਾਤ ਨਹੀਂ ਪਾ ਸਕਦੇ।
ਹੂੰ
ਇਹ ਬਿਮਾਰੀ ਜਿਹੜੀ ਹੈਗੀ ਕਿਤੇ ਨਾ ਕਿਤੇ ਆਪਣੇ ਰੂਟ ਕਾਜ਼ ਇਹਦਾ ਜਿਹੜਾ ਹੈਗਾ, ਆਯੁਰਵੇਦ ਦੇ ਅਕੋਰਡਿੰਗ ਜੇ ਮੈਂ ਗੱਲ ਕਰਾਂ ਤਾਂ ਇਹਦਾ ਜਿਹੜਾ ਦੋਸ਼ ਸਥਾਨ ਮੰਨਿਆ ਗਿਆ ਹੈਗਾ, ਉਹ ਪੇਟ ਹੈਗਾ। ਇਹ ਪੇਟ ਤੋਂ ਬਿਮਾਰੀ ਸ਼ੁਰੂ ਹੁੰਦੀ ਹੈਗੀ ਔਰ ਇਹ ਪਾਈ ਜਾਂਦੀ ਫੇਫੜਿਆਂ ਦੇ ਵਿੱਚ।
ਹੂੰ ਜੀ।
ਤੇ ਆਪਾਂ ਨੂੰ ਇੱਕ ਪ੍ਰੋਪਰ ਲਾਈਫ ਸਟਾਈਲ ਨੂੰ ਮੇਨਟੇਨ ਕਰਕੇ ਜਿਹੜਾ ਹੈਗਾ ਮੈਡੀਸਨਸ, ਆਯੁਰਵੈਦਿਕ ਜਿਹੜੀਆਂ ਮੈਡੀਸਨਸ ਹੈਗੀਆਂ, ਉਹ ਸਾਰੀਆਂ ਲੈਣੀਆਂ ਪੈਣਗੀਆਂ।
ਹੂੰ ਹੂੰ
ਉਹਦੇ ਨਾਲ ਜਿਹੜਾ ਹੈਗਾ ਰੂਟ ਕੋਜ਼ ਤੋਂ ਇਹ ਬਿਮਾਰੀ ਹੌਲੇ ਹੌਲੇ ਠੀਕ ਹੋਣਾ ਸ਼ੁਰੂ ਹੋ ਜਾਂਦੀ ਹੈ ਔਰ ਤੁਹਾਨੂੰ ਪੇਸ਼ੈਂਟਸ ਨੂੰ ਪਤਾ ਵੀ ਚੱਲ ਜਾਂਦਾ ਹੈ ਇੱਕ ਮਹੀਨੇ ਦੇ ਵਿੱਚ ਉਹਨਾਂ ਦੇ ਇਨਹੇਲਰ ਦੀ ਜਿਤਨੀ ਰੈਪੀਟੀਸ਼ਨਸ ਹੈਗੀਆਂ, ਉਹ ਸਲੋ ਡਾਊਨ ਹੁੰਦੀਆਂ ਚੱਲਦੀਆਂ।
ਹੂੰ ਹੂੰ ਹੂੰ
ਸਪੋਜ਼ ਕਿ ਅਗਰ ਇੱਕ ਪੇਸ਼ੈਂਟ ਜਿਹੜਾ ਹੈਗਾ ਦਿਨ 'ਚ ਪੰਜ ਵਾਰੀ ਇਨਹੇਲਰ ਲੈ ਰਿਹਾ, ਤਾਂ ਉਹ ਹੌਲੇ ਹੌਲੇ ਕਰਕੇ ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਤੇ ਆ ਜਾਂਦਾ ਹੈ।
ਠੀਕ ਹੈ।
ਤੇ ਇਹਦਾ ਲੇਕਿਨ ਇਹ ਬਿਮਾਰੀ ਦਾ ਥੋੜਾ ਜਿਹਾ ਇਲਾਜ, ਅਗਰ ਤੁਸੀਂ ਇਸ ਬਿਮਾਰੀ ਨੂੰ ਪੂਰੀ ਤਰ੍ਹਾਂ ਸਹੀ ਕਰਨਾ ਚਾਹੁੰਦੇ ਹੋ, ਤਾਂ ਥੋੜਾ ਲੌਂਗ ਟਰਮ ਚੱਲਦਾ ਹੈਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹੈ ਕਿ ਇਹ ਬਿਮਾਰੀ ਬਹੁਤ ਕ੍ਰਿਟੀਕਲ ਕ੍ਰੋਨਿਕ ਕੈਟਾਗਰੀ ਦੇ ਵਿੱਚ ਆਉਂਦੀ ਹੈ।
ਹੂੰ ਜੀ। ਹੂੰ ਜਿਸ ਤਰ੍ਹਾਂ ਮੈਂ ਤੁਸੀਂ ਦੱਸਿਆ ਕਿ ਆਯੁਰਵੇਦਾ ਦੇ ਵਿੱਚ ਇਹ ਪਾਇਆ ਗਿਆ ਕਿ ਇਹਦਾ ਜਿਹੜਾ ਮੁੱਖ ਦੋਸ਼ ਹੈ ਉਹ ਪੇਟ ਹੈ, ਪਰ ਅਕਸਰ ਜਦੋਂ ਆਪਾਂ ਕਿਸੇ ਦੂਜੇ ਡਾਕਟਰ ਕੋਲ, ਐਲੋਪੈਥੀ ਵਾਲੇ ਡਾਕਟਰਸ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਕਿ ਛਾਤੀ ਦੇ ਵਿੱਚੋਂ ਹੁੰਦਾ, ਲੰਗਸ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਉਸ ਤੋਂ ਇਹ ਅਸਥਮਾ ਹੁੰਦਾ।
ਜੀ
ਪਰ ਪੇਟ ਦੇ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ, ਪੇਟ ਤੋਂ ਕਿਸ ਤਰ੍ਹਾਂ ਅਸਥਮਾ ਜਨਮ ਲੈਂਦਾ?
ਜੀ ਦੇਖੋ, ਜਦੋਂ ਵੀ ਆਪਾਂ ਕੋਈ ਵੀ ਦੂਸ਼ਿਤ ਆਹਾਰ ਜਾਂ ਕੰਟਰਾਇੰਡੀਕੇਟਰੀ ਫੂਡ ਖਾਂਦੇ ਨੇ ਜਾਂ ਮਿਲਕ ਪ੍ਰੋਡਕਟ ਬਹੁਤ ਜ਼ਿਆਦਾ ਖਾਂਦੇ ਨੇ, ਤਾਂ ਉਹ ਕਫ ਦਾ ਜਿਹੜਾ ਹੈਗਾ ਕਫ ਦੋਸ਼ ਨੂੰ ਬੜਾਵਾ ਦਿੰਦਾ ਹੈ।
ਹੂੰ ਹੂੰ
ਜਦੋਂ ਕਫ ਮਿਊਕਸ ਜਿਹੜਾ ਹੈਗਾ ਬਹੁਤ ਜ਼ਿਆਦਾ ਤਾਦਾਦ 'ਚ ਬਣਨਾ ਸ਼ੁਰੂ ਹੁੰਦਾ ਹੈਗਾ, ਤਾਂ ਉਹ ਬਲੱਡ ਦੇ ਨਾਲ ਟਰੈਵਲ ਕਰਕੇ ਆਪਣੀ ਛਾਤੀ ਦੇ ਵਿੱਚ ਐਕੂਮੂਲੇਟ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ
ਤਾਂ ਜਦੋਂ ਉਹ ਹੱਦ ਤੋਂ ਜ਼ਿਆਦਾ ਵਧੀ ਜਾਂਦਾ ਹੈਗਾ, ਉਹਦੇ ਨਾਲ ਨਾਲ ਕਫ ਵਧਣੇ ਦੇ ਨਾਲ ਨਾਲ ਇਹ ਦੋਸ਼ ਜਿਹੜਾ ਹੈਗਾ ਸਾਨੂੰ ਦਿਖਾਈ ਦਿੰਦਾ ਛਾਤੀ ਦੇ ਵਿੱਚ, ਛਾਤੀ ਫੇਫੜਿਆਂ ਨੂੰ ਜਕੜ ਲੈਂਦਾ ਹੈਗਾ, ਸਾਹ ਛੱਡਣੇ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਲੈਣੇ 'ਚ ਘੱਟ ਆਉਂਦੀ ਹੈ, ਛੱਡਣੇ 'ਚ ਜ਼ਿਆਦਾ ਆਉਂਦੀ ਹੈਗੀ।
ਹੂੰ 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 ਹੂੰ
ਔਰ ਉਹਦੇ ਨਾਲ ਨਾਲ ਬਾਤ ਬਹੁਤ ਜ਼ਿਆਦਾ ਸਰੀਰ 'ਚ ਵਧ ਜਾਂਦਾ, ਇਹਦੇ ਕਰਕੇ ਆਪਣੇ ਜਿਹੜੇ ਫੇਫੜੇ ਹੈਗੇ ਉਹ ਸਿਕੁੜਨਾ ਥੋੜਾ ਜਿਹਾ ਉਹਨਾਂ ਦੀ ਪ੍ਰੋਸੈਸ ਸਲੋ ਹੋ ਜਾਂਦੀ ਹੈ।
ਹੂੰ
ਔਰ ਜਦੋਂ ਆਪਾਂ ਸਾਹ ਛੱਡਦੇ ਹੈਗੇ, ਉਦੋਂ ਛਾਤੀ 'ਚ ਬਹੁਤ ਜ਼ਿਆਦਾ ਦਰਦ ਹੁੰਦੀ ਹੈਗੀ ਜਾਂ ਫਿਰ ਸਫੋਕੇਸ਼ਨ ਹੋ ਸਕਦੀ ਹੈ ਜਾਂ ਵੀਜ਼ਿੰਗ ਸਾਊਂਡ ਜਾਂ ਸੀਟੀਆਂ ਵਾਲੀਆਂ ਆਵਾਜ਼ਾਂ ਆਉਣਾ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਹੂੰ
ਲੇਕਿਨ ਆਯੁਰਵੇਦ 'ਚ ਇਹਦਾ ਜਿਹੜਾ ਮੁੱਖ ਸਥਾਨ ਹੈ ਕਿ ਬਣਦਾ ਕਿੱਥੋਂ ਹੈਗਾ, ਉਹ ਬਣਦਾ ਪੇਟ ਤੋਂ ਹੈਗਾ।
ਹੂੰ ਹੂੰ ਠੀਕ ਹੈ, ਤਾਂ ਮਤਲਬ ਤੁਸੀਂ ਉੱਥੋਂ ਪੇਟ ਤੋਂ ਸ਼ੁਰੂ ਕਰਦੇ ਹੋ, ਤਾਂ ਫਿਰ ਲੰਗਸ ਤੇ ਜਾ ਕੇ ਫਿਰ ਉਸ ਨੂੰ ਜੜ ਤੋਂ ਖਤਮ ਕਰਦੇ ਹੋ।
ਜੀ ਜੀ ਆਪਣਾ ਜਿਹੜਾ ਆਯੁਰਵੈਦਿਕ ਪ੍ਰੋਟੋਕੋਲ ਰਹਿੰਦਾ ਹੈਗਾ, ਸਾਰਿਆਂ ਤੋਂ ਪਹਿਲੇ ਆਪਾਂ ਸਾਰੇ ਸਰੀਰ ਨੂੰ, ਆਂਤਾਂ ਨੂੰ, ਪੇਟ ਨੂੰ ਪੂਰੀ ਤਰ੍ਹਾਂ ਤੋਂ ਡਿਟੌਕਸੀਫਾਈ ਕਰਦੇ, ਸੋ that ਇੱਕ ਵਾਰੀ ਟੌਕਸਿਨਸ ਸਾਰੇ ਜਿਹੜੇ ਹੈਗੇ ਉਹ ਪੂਰੇ ਬਾਹਰ ਨਿਕਲ ਜਾਣ।
ਹੂੰ ਹੂੰ ਜੀ।
ਠੀਕ ਹੈ, ਕਿਉਂਕਿ ਪੁਰਾਣੇ ਟਾਈਮ 'ਚ ਕੀ ਹੁੰਦਾ ਸੀ, ਇਹ ਟੌਕਸਿਨਸ ਬਾਹਰ ਨਿਕਲਦੇ ਸੀ ਜਿਵੇਂ ਮੋਸ਼ਨ ਆ ਗਿਆ ਦੋ ਤਿੰਨ ਵਾਰੀ, ਜਾਂ ਫਿਰ ਲੋਕ ਕੰਮ ਕਰਦੇ ਸੀ, ਫਿਜ਼ੀਕਲ ਵਰਕਿੰਗ ਉਹਨਾਂ ਦੀ ਕਾਫੀ ਅੱਛੀ ਖਾਸੀ ਹੁੰਦੀ ਸੀ, ਸਵੈਟ ਉਹਨਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਸੀ, ਉਹਦੇ ਕਰਕੇ ਉਹ ਬਾਹਰ ਨਿਕਲ ਜਾਂਦੇ ਸੀ, ਜਾਂ ਯੂਰਿਨ ਕਰਕੇ ਵੀ ਟੌਕਸਿਨਸ ਜਿਹੜੇ ਸੀ ਉਹ ਬਾਹਰ ਨਿਕਲਦੇ ਸੀ।
ਹੂੰ ਹੂੰ ਹੂੰ
ਔਰ ਉਸ ਤੋਂ ਇਲਾਵਾ ਬਰੀਥਿੰਗ ਦੇ ਨਾਲ ਜਿਹੜਾ ਸੀ ਆਕਸੀਜਨ ਦਾ ਕੰਟੈਂਟ ਬਾਡੀ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਜਾਂਦਾ ਸੀ ਔਰ ਆਬਜ਼ਰਵ ਹੋ ਜਾਂਦਾ ਸੀ।
ਹੂੰ ਬਿਲਕੁਲ।
ਅੱਜ ਕੱਲ੍ਹ ਕੀ ਹੋ ਰਿਹਾ ਕਿ ਐਨਵਾਇਰਮੈਂਟ ਪੋਲਿਊਟਡ ਹੈਗਾ, ਠੀਕ ਹੈ, ਬੱਚੇ, ਬਜ਼ੁਰਗ ਜਾਂ ਸਾਰੇ ਜ਼ਿਆਦਾਤਰ ਸ਼ਹਿਰਾਂ 'ਚ ਹੀ ਜਿਹੜੇ ਰਹਿੰਦੇ ਨੇ, ਉਹ ਤਾਂ ਘਰਾਂ ਦੇ ਵਿੱਚ ਹੀ ਰਹਿੰਦੇ ਹੈਗੇ, ਬਾਹਰ ਬਹੁਤ ਜ਼ਿਆਦਾ ਘੱਟ ਘੁੰਮਦੇ ਫਿਰਦੇ ਹੈਗੇ।
ਹੂੰ ਜੀ। ਹੂੰ
ਪੋਲਿਊਸ਼ਨ ਇੱਕ ਮੇਨ ਕਾਰਨ ਹੈਗਾ ਜਿਸ ਕਰਕੇ ਆਕਸੀਜਨ ਦਾ ਕੰਟੈਂਟ ਵੀ ਘਟ ਜਾਂਦਾ ਹੈਗਾ।
ਹੂੰ
ਖਾਣਾ ਪੀਣਾ ਆਪਣਾ ਬਹੁਤ ਜ਼ਿਆਦਾ ਰਿਚ ਹੋ ਗਿਆ ਪਹਿਲੇ ਦੇ ਕੰਪੈਰੀਟਿਵਲੀ, ਹੁਣ ਖਾਣੇ ਪੀਣੇ ਦੀਆਂ ਆਪਸ਼ਨਸ ਆਪਣੇ ਕੋਲ ਬਹੁਤ ਜ਼ਿਆਦਾ ਹੈਗੀਆਂ, ਇਸ ਕਰਕੇ ਫਾਸਟ ਫੂਡ ਵੀ ਪੇਸ਼ੈਂਟਸ ਜਾਂ ਲੋਕ ਬਹੁਤ ਜ਼ਿਆਦਾ ਉਹਦੀ ਵਰਤੋਂ ਕਰਨਾ ਸ਼ੁਰੂ ਹੋ ਗਏ।
ਜੀ। ਬਿਲਕੁਲ। ਹੂੰ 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 ਮੈਮ, ਜਿਸ ਤਰ੍ਹਾਂ ਸ਼ੂਗਰ ਦੀ ਬਿਮਾਰੀ ਹੁੰਦੀ ਹੈ, ਆਪਾਂ ਕਹਿੰਦੇ ਆ ਕਿ ਮਿੱਠਾ ਨਾ ਖਾਓ ਜਾਂ ਮਿੱਠਾ ਘੱਟ ਖਾਓ, ਤੁਹਾਨੂੰ ਸ਼ੂਗਰ ਦੀ ਬਿਮਾਰੀ ਹੋਏਗੀ ਨਹੀਂ। ਆਯੁਰਵੇਦਾ ਦੇ ਹਿਸਾਬ ਦੇ ਨਾਲ ਕਿਹੜੀ ਇਹੋ ਜਿਹੀ ਚੀਜ਼ ਹੈ ਉਹ ਜਿਹੜੀ ਲੈਣ ਦੇ ਨਾਲ ਕਦੀ ਅਸਥਮਾ ਬੰਦੇ ਨੂੰ ਹੋਏਗਾ ਹੀ ਨਹੀਂ?
ਦੇਖੋ, ਐਸਾ ਜਿੱਦਾਂ ਕਹਿਣਾ ਮਤਲਬ ਇਹ ਪੋਸੀਬਲ ਨਹੀਂ ਹੈਗਾ ਕਿ ਕੋਈ ਪਾਰਟਿਕੂਲਰ ਇੱਕ ਚੀਜ਼ ਹੈਗੀ ਕਿ ਤੁਸੀਂ ਉਹਨੂੰ ਲੈ ਲਓ ਤੇ ਤੁਹਾਨੂੰ ਇੱਕ ਬਿਮਾਰੀ ਕਦੇ ਨਹੀਂ ਹੋਏਗੀ, ਕਿਉਂਕਿ ਕਿਤੇ ਨਾ ਕਿਤੇ ਇਹ ਲਾਈਫ ਸਟਾਈਲ ਡਿਜ਼ੀਜ਼ ਹੈਗੀ।
ਹਾਂ ਜੀ ਜੀ ਬਿਲਕੁਲ।
ਕਈ ਵਾਰੀ ਇਸ ਬਿਮਾਰੀ 'ਚ ਬਾਹਰੀ ਫੈਕਟਰ ਜਿਹੜੇ ਹੈਗੇ ਬਹੁਤ ਜ਼ਿਆਦਾ ਕੰਮ ਕਰਦੇ ਨੇ, ਠੀਕ ਹੈ।
ਹੂੰ
ਜਿਵੇਂ ਮੌਸਮ ਬਦਲਦਾ ਹੈਗਾ, ਜਿਵੇਂ ਵਿੰਟਰਸ ਆ ਜਾਂਦੀਆਂ ਨੇ, ਤਾਂ ਜਿਨ੍ਹਾਂ ਪੇਸ਼ੈਂਟਸ ਦੀ ਇਮਿਊਨਿਟੀ ਕਮਜ਼ੋਰ ਹੈ, ਉਹਨਾਂ ਨੂੰ ਤੇਜ਼ ਹਵਾ ਵੀ ਛਾਤੀ ਦੇ ਮਸਲਸ ਨੂੰ ਕੰਟਰੈਕਟ ਕਰ ਦਿੰਦੀ ਹੈ, ਤਾਂ ਉਹਨਾਂ ਨੂੰ ਸਾਹ ਛੱਡਣੇ 'ਚ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈਗੀ, ਠੀਕ ਹੈ।
ਬਿਲਕੁਲ। ਹੂੰ
ਔਰ ਕਈ ਵਾਰੀ ਇਨਫਲੇਮੇਸ਼ਨ ਹੋ ਜਾਂਦੀ ਹੈ, ਉਹ ਬੈਕਟੀਰੀਆ ਵਾਇਰਸ ਕਰਕੇ ਵੀ ਹੋ ਸਕਦੀ ਹੈ।
ਹੂੰ
ਕਿਸੇ ਪੇਸ਼ੈਂਟ ਨੂੰ ਪਹਿਲਾਂ ਹੀ ਦੋ ਚਾਰ ਬਿਮਾਰੀਆਂ ਲੱਗੀਆਂ ਹੋ ਹੋਣਗੀਆਂ ਤਾਂ ਉਹਦੀ ਇਮਿਊਨਿਟੀ ਹੋਰ ਜ਼ਿਆਦਾ ਕੰਪਰੋਮਾਈਜ਼।
ਮੁੱਖ ਕਾਰਨ ਕੀ ਮੰਨਦੇ ਹੋ ਅਸਥਮਾ ਨੂੰ ਵੀ ਇਹ ਮੁੱਖ ਕਾਰਨ ਹੈ, ਇਸ ਦੇ ਨਾਲ ਜੇ ਬੰਦਾ ਇਹ ਕੰਮ ਕਰੂਗਾ ਤਾਂ ਉਹਨੂੰ ਅਸਥਮਾ ਸੌ ਪਰਸੈਂਟ ਹੋਏਗਾ ਹੀ ਹੋਏਗਾ?
ਮੁੱਖ ਕਾਰਨ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਫੂਡ ਆਪਾਂ ਆਯੁਰਵੇਦ ਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਕੰਸੀਡਰ ਕਰਦੇ ਹੈਗੇ।
ਹੂੰ
ਸੱਤਰ ਅੱਸੀ ਪਰਸੈਂਟ ਜਿਹੜਾ ਰੂਟ ਕਾਜ਼ ਹੈਗਾ ਉਹ ਗਲਤ ਖਾਣ ਪਾਣ ਹੈਗਾ ਔਰ ਚਿਕਨੀਆਂ ਚੀਜ਼ਾਂ ਦਾ ਉਪਯੋਗ ਬਹੁਤ ਜ਼ਿਆਦਾ, ਜਿਵੇਂ ਪਨੀਰ ਹੋ ਗਿਆ ਜਾਂ ਫਿਰ ਮਲਾਈ ਹੋ ਗਈ, ਖੋਇਆ ਹੋ ਗਿਆ, ਮਿਠਾਈਆਂ ਹੋ ਗਈਆਂ ਜਾਂ ਫਾਸਟ ਫੂਡ ਹੋ ਗਿਆ।
ਹੂੰ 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 ਹੂੰ
ਕਿਤੇ ਨਾ ਕਿਤੇ ਜਦੋਂ ਆਪਾਂ ਇਹ ਖਾਣਾ ਖਾਂਦੇ ਹੈਗੇ, ਪੂਰੀ ਤਰ੍ਹਾਂ ਤੋਂ ਡਾਈਜੈਸਟ ਨਹੀਂ ਹੋ ਪਾਉਂਦਾ।
ਜੀ।
ਦੂਜਾ, ਕਈ ਵਾਰੀ ਆਪਾਂ ਬਿਨਾਂ ਭੁੱਖ ਤੋਂ ਖਾਣਾ ਖਾਂਦੇ। ਜਦੋਂ ਆਪਾਂ ਬਿਨਾਂ ਭੁੱਖ ਤੋਂ ਖਾਣਾ ਖਾਂਦੇ ਹੈਗੇ, ਉਦੋਂ ਕੀ ਹੁੰਦਾ, ਇਹ ਖਾਣਾ ਸਾਰਾ ਦਾ ਸਾਰਾ ਆਪਣੇ ਪੇਟ 'ਚ, ਆਂਤਾਂ 'ਚ ਪੂਰੀ ਤਰ੍ਹਾਂ ਪਚਦਾ ਨਹੀਂ ਹੈਗਾ ਔਰ ਸੜਦਾ ਜਾਂਦਾ ਹੈਗਾ, ਰੋਟਨ ਹੁੰਦਾ ਚੱਲਦਾ ਹੈਗਾ, ਜਿਸ ਕਰਕੇ ਬਲੱਡ ਦੇ ਨਾਲ ਇਹਦੀ ਮਿਕਸਿੰਗ ਹੋ ਕੇ ਇਹ ਜਿੱਥੇ ਟਰੈਵਲ ਕਰਦਾ, ਜਿੱਥੇ ਇਹਨੂੰ ਸਪੇਸ ਮਿਲ ਜਾਂਦੀ ਹੈ, ਮਿਊਕਸ ਜਾਂ ਫਿਰ ਟੌਕਸਿਕ ਮਟੀਰੀਅਲ ਜਿਹੜਾ ਹੈਗਾ ਇਹਦੀ ਅਕਮੂਲੇਸ਼ਨ ਹੋਣਾ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਜੀ ਜੀ। ਹੂੰ
ਉਸ ਤੋਂ ਹੀ ਅੱਗੇ ਇਹ ਕਿਸੇ ਨਾ ਕਿਸੇ ਬਿਮਾਰੀ ਦਾ ਰੂਪ ਲੈ ਲੈਂਦਾ ਹੈ।
ਅੱਗੇ ਤਾਂ ਮੈਮ ਇਹ ਵੱਡਿਆਂ ਦੇ ਵਿੱਚ ਹੁੰਦੀ ਸੀਗੀਆਂ ਜਦੋਂ ਚਾਲੀ ਸਾਲ ਦੀ ਉਮਰ ਤੋਂ ਵੱਧ ਜਿਹੜੇ ਲੋਕ ਹੋ ਜਾਂਦੇ ਸੀ, ਪਰ ਅੱਜ ਕੱਲ ਛੋਟੇ-ਛੋਟੇ ਬੱਚਿਆਂ ਦੇ ਵੀ ਬੈਗ ਦੇ ਵਿੱਚ ਇਹ ਅਸਥਮਾ ਦੇ ਪੰਪ ਜਿਹੜੇ ਅੱਜ ਕੱਲ ਦੇਖਣ ਨੂੰ ਮਿਲਦੇ ਨੇ।
ਜੀ, ਉਹਦਾ ਕਾਰਨ ਮੈਂ ਤੁਹਾਨੂੰ ਦੱਸਿਆ ਕਿ ਫਿਜ਼ੀਕਲ ਜਿਹੜੀ ਵਰਕਿੰਗ ਹੈਗੀ ਬਹੁਤ ਘੱਟ ਹੈਗੀ। ਬੱਚੇ ਅੱਜਕੱਲ ਇਨਡੋਰ ਗੇਮਸ ਤੇ ਜ਼ਿਆਦਾ ਬਿਜ਼ੀ ਹੁੰਦੇ, ਉਹ ਧੁੱਪ ਵੀ ਨਹੀਂ ਸੇਕਦੇ ਔਰ ਆਊਟਡੋਰ ਗੇਮਸ ਬਹੁਤ ਜ਼ਿਆਦਾ ਘੱਟ ਖੇਡਦੇ ਨੇ।
ਜੀ। ਹੂੰ ਬਿਲਕੁਲ।
ਖੇਤੀਬਾੜੀ ਤਾਂ ਅੱਜਕੱਲ ਬਹੁਤ ਜ਼ਿਆਦਾ ਘੱਟ, ਆਪਣਾ ਫਿਜ਼ੀਕਲ ਆਊਟਪੁੱਟ ਉਸ ਲੈਵਲ ਦਾ ਨਹੀਂ ਹੈਗਾ, ਠੀਕ ਹੈ। ਔਰ ਦੂਜਾ, ਬੱਚਿਆਂ 'ਚ ਫਾਸਟ ਫੂਡ ਦੀ ਹੈਬਿਟ ਬਹੁਤ ਜ਼ਿਆਦਾ ਡਿਵੈਲਪ ਹੋ ਰਹੀ ਹੈਗੀ। ਬੱਚੇ ਚਿਪਸ, ਬਰਗਰ, ਕੋਲਡ ਡਰਿੰਕਸ, ਇੱਦਾਂ ਦੀਆਂ ਚੀਜ਼ਾਂ, ਪੇਸਟਰੀਜ਼ ਵਗੈਰਾ, ਬ੍ਰੈਡ ਵਗੈਰਾ, ਇਹ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਨੇ।
ਹੂੰ ਹੂੰ
ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਤੁਸੀਂ ਜੇ ਉਸ ਚੀਜ਼ ਨੂੰ ਲੌਂਗ ਟਰਮ ਅਗਰ ਆਪਾਂ ਇੱਕ ਮੈਟਾਬੋਲਿਕ ਪੁਆਇੰਟ ਆਫ View ਤੇ ਦੇਖੀਏ ਤਾਂ ਖਾਣਾ ਪਚਦਾ ਨਹੀਂ ਹੈਗਾ ਔਰ ਉੱਪਰੋਂ ਪਹਿਲਾ ਫੂਡ ਪਚਿਆ ਨਹੀਂ, ਆਪਾਂ ਹੋਰ ਫੂਡ ਦੁਬਾਰਾ ਫਿਲ ਕਰ ਲਿਆ, ਤਾਂ ਉਹ ਸੜਦਾ ਜਾਂਦਾ ਹੈਗਾ, ਜਿਸ ਕਰਕੇ ਹੌਲੇ ਹੌਲੇ ਕਰਕੇ ਇਹਦੇ ਨਾਲ ਜਿਹੜੀ ਹੈਗੀ ਆਪਣਾ ਵਾਤ ਵੀ ਕੁਪਿਤ ਹੋ ਜਾਂਦਾ ਹੈ, ਆਪਣਾ ਏਅਰ ਲੈਵਲ ਵੀ ਡਿਸਟਰਬ ਹੁੰਦਾ ਹੈਗਾ, ਤੇ ਇਸ ਕਰਕੇ ਸਾਹ ਲੈਣੇ 'ਚ, ਛੱਡਣੇ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਔਰ ਸਪੈਸ਼ਲੀ ਰਾਤ ਦੇ ਟਾਈਮ ਪੇਸ਼ੈਂਟਸ ਨੂੰ ਕਾਫੀ ਜ਼ਿਆਦਾ ਦਿੱਕਤ ਆਣੇ ਦੀ ਸੰਭਾਵਨਾ ਰਹਿੰਦੀ ਹੈ।
ਜੀ। ਬਿਲਕੁਲ। ਹੂੰ ਹੂੰ ਜਿਸ ਤਰ੍ਹਾਂ ਮੈਮ ਅਸਥਮਾ ਦੇ ਜਦੋਂ ਆਪਾਂ ਐਲੋਪੈਥੀ treatment ਲੈਂਦੇ ਆ, ਪੰਪਸ ਹੋ ਗਏ ਆ, ਹੋਰ ਸਟੀਰੋਇਡਸ ਹੋ ਗਏ, ਇਹਨਾਂ ਦਾ ਇਫੈਕਟ ਕੀ ਪੈਂਦਾ ਹੋਰ? ਜਿਸ ਤਰ੍ਹਾਂ ਚਲੋ ਅਸਥਮਾ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਸਾਹ ਲੈਣ 'ਚ, ਉਹਨਾਂ ਨੇ ਪੰਪ ਲਿਆ, ਠੀਕ ਹੋ ਗਿਆ ਇੱਕ ਇੱਕ ਟਾਈਮ ਦੇ ਲਈ, ਬਟ ਨਾਲ ਉਹ ਬਾਡੀ ਤੇ ਇਫੈਕਟ ਕੀ ਕਰ ਰਹੇ ਨੇ ਸਟੀਰੋਇਡਸ?
ਦੇਖੋ, ਜਿਹੜੇ ਆਪਾਂ ਇੱਥੇ ਕਲੀਨਿਕਲ ਪ੍ਰੈਕਟਿਸਿਸ 'ਚ ਦੇਖਿਆ ਹੋਇਆ, ਉਹਦੇ 'ਚ ਇਦਾਂ ਦੇ ਪੇਸ਼ੈਂਟਸ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਕਿ ਪਹਿਲੇ ਇੱਕ ਵਾਰੀ ਇਨਹੇਲਰ ਦਾ ਯੂਜ਼ ਕਰਦੇ ਨੇ, ਲੇਕਿਨ ਹੌਲੀ ਹੌਲੀ ਉਹਨਾਂ ਦੀ ਜਿਹੜੀ ਰੈਪੀਟੇਸ਼ਨਸ ਵੱਧਦੀਆਂ ਜਾਂਦੀਆਂ, ਫਿਰ ਦਿਨ 'ਚ ਉਹ ਚਾਰ ਪੰਜ ਵਾਰੀ 'ਚ ਵੀ ਪਹੁੰਚ ਜਾਂਦੇ ਹੈਗੇ।
ਜੀ, ਉਹਨਾਂ ਦੀ ਰੈਪੀਟੇਸ਼ਨ ਵੱਧ ਜਾਂਦੀ ਹੈ ਜੀ। ਹੂੰ
ਤੇ ਕਿਤੇ ਨਾ ਕਿਤੇ ਸਟੀਰੋਇਡ ਲੌਂਗ ਟਰਮ ਲੈਣੇ ਦਾ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ, ਔਰ ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ, ਕਿਉਂਕਿ ਉਹਨਾਂ ਦੇ ਆਰਗਨਸ ਵੀ ਫੁੱਲ ਲੈਵਲ ਤੇ ਡਿਵੈਲਪ ਨਹੀਂ ਹੋਏ ਹੁੰਦੇ ਹੈਗੇ।
ਹੂੰ ਹੂੰ
ਔਰ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਲੌਂਗ ਟਰਮ ਯੂਜ਼ ਕਰਦੇ ਹਾਂ, ਕਈ ਵਾਰੀ ਪੇਸ਼ੈਂਟਸ ਦਾ weight ਵੱਧ ਜਾਂਦਾ ਹੈਗਾ, ਉਹਨਾਂ ਦਾ ਲਿਵਰ ਕੰਪਰੋਮਾਈਜ਼ਡ ਹੋ ਜਾਂਦਾ, ਜਾਂ ਕਈ ਵਾਰੀ ਫੇਫੜਿਆਂ 'ਚ ਹੋਰ ਜ਼ਿਆਦਾ ਇਨਫਲੇਮੇਸ਼ਨ ਆ ਜਾਂਦੀ ਹੈਗੀ, ਜਾਂ ਉਹਨਾਂ ਨੂੰ ਨਾਰਮਲ ਬਿਮਾਰੀਆਂ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦੀਆਂ, ਜਿਵੇਂ ਬੁਖਾਰ ਹੋ ਗਿਆ ਜਾਂ ਬੈਕਟੀਰੀਆ, ਵਾਇਰਸ ਜਾਂ ਵਾਇਰਲ ਇਨਫੈਕਸ਼ਨ ਹੋ ਗਈ।
ਹੂੰ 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 ਜੀ। ਹੂੰ ਹੂੰ ਹੂੰ
ਇਦਾਂ ਦੀਆਂ ਚੀਜ਼ਾਂ ਉਹਨਾਂ ਨੂੰ ਆਮ ਜੇ ਆਪਾਂ ਆਮ ਲੋਕਾਂ ਨਾਲ ਉਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਉਹ ਵੱਧਦੀਆਂ ਜਾਂਦੀਆਂ ਨੇ।
ਜੀ। ਹੂੰ
ਔਰ ਈਵਨ ਆਪਾਂ ਤਾਂ ਕਾਫੀ ਕੇਸਿਸ ਇਦਾਂ ਦੇ ਵੀ ਦੇਖੇ ਹੈਗੇ ਕਿ ਜਿਨ੍ਹਾਂ ਨੂੰ ਡਾਈਪਰਸ ਵਗੈਰਾ ਵੀ ਯੂਜ਼ ਕਰਨੇ ਪੈ ਜਾਂਦੇ ਨੇ, ਭਾਵੇਂ ਉਹ ਟੀਨੇਜਰਸ ਹੋਣ ਜਾਂ ਐਡਲਟਸ ਹੋਣ।
ਹੂੰ ਹੂੰ
ਅਗਰ ਤਾਂ ਉਹ ਲੌਂਗ ਟਰਮ ਸਟੀਰੋਇਡ ਬੇਸਡ ਕੋਈ ਵੀ treatment ਲੈ ਰਹੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ।
ਹੂੰ ਜੀ। ਆਪਾਂ ਮੈਮ ਹੁਣ ਥੋੜੀ ਐਲਰਜੀਜ਼ ਦੀ ਗੱਲ ਕਰੀਏ। ਅੱਜ ਕੱਲ ਜਿਸ ਤਰ੍ਹਾਂ ਆਪਾਂ ਜਦੋਂ ਵੀ ਸੜਕ ਤੇ ਜਾਂਦੇ ਹਾਂ, ਜਿਹੜੇ ਖਾਸ ਤੌਰ ਤੇ ਟੂ ਵੀਲਰ ਤੇ ਲੋਕ ਟਰੈਵਲ ਕਰਦੇ ਨੇ, ਡਸਟ ਐਲਰਜੀਜ਼ ਬਹੁਤ ਹੋ ਜਾਂਦੀਆਂ ਨੇ ਉਹਨਾਂ ਨੂੰ।
ਹੂੰ ਜੀ ਜੀ ਜੀ
ਮਤਲਬ ਜਦੋਂ ਜਾਂਦੇ ਨੇ ਬਾਹਰ, ਸਾਹ ਲੈਂਦੇ ਨੇ ਤਾਂ ਮਿੱਟੀ ਬਹੁਤ ਅੰਦਰ ਜਾਂਦੀ ਹੈ, ਟਰੈਵਲ ਕਰਦੇ ਨੇ, ਉਹਨਾਂ ਐਲਰਜੀਜ਼ ਦਾ ਕੀ ਹੱਲ ਹੈ? ਕਿਉਂਕਿ ਅੱਜ ਕੱਲ ਹਰੇਕ ਦੂਜੇ ਬੰਦੇ ਨੂੰ ਡਸਟ ਤੋਂ ਐਲਰਜੀ ਹੈ। ਜਿਹਦੇ ਨਾਲ ਆਪਾਂ ਗੱਲ ਕਰੀਏ ਤਾਂ ਉਹ ਕਹਿ ਦਿੰਦਾ ਕਿ ਮੈਨੂੰ ਡਸਟ ਐਲਰਜੀ ਹੈ, ਜਾਂ ਥੋੜੀ ਬਹੁਤੀ ਮਿੱਟੀ ਉਹਦੇ ਕੋਈ ਮੂੰਹ ਤੇ ਛਿੜਕ ਜਾਂਦਾ ਜਾਂ ਕੁਝ ਹੋ ਜਾਂਦਾ, ਉਹਨੂੰ ਛਿੱਕਾਂ ਨਾਲ ਨਾਲ ਆਉਣ ਲੱਗ ਜਾਂਦੀਆਂ ਨੇ। ਉਸ ਦਾ ਇਲਾਜ ਕੀ ਹੈ ਆਯੁਰਵੇਦਾ ਦੇ ਹਿਸਾਬ ਨਾਲ? ਕਿਉਂਕਿ ਜੇ ਆਪਾਂ ਡਾਕਟਰ ਕੋਲ ਜਾਂਦੇ ਹਾਂ, ਕਈ ਡਾਕਟਰ ਉਸ ਨੂੰ ਵੀ ਅਸਥਮਾ ਕਹਿ ਦਿੰਦੇ ਨੇ, ਪਰ ਹੁੰਦੀ ਅਸਲ ਦੇ ਵਿੱਚ ਕੋਈ ਹੋਰ ਚੀਜ਼ ਹੈ।
ਹੂੰ ਜਿੰਨੀਆਂ ਵੀ ਐਲਰਜੀਜ਼ ਹੈਗੀਆਂ, ਜਿਵੇਂ ਤੁਸੀਂ ਡਸਟ ਤੋਂ ਦੱਸ ਰਹੇ ਹੋ, ਕੁਝ ਲੋਕਾਂ ਨੂੰ ਖਾਣੇ ਪੀਣੇ ਨਾਲ ਵੀ ਐਲਰਜੀਜ਼ ਹੋ ਜਾਂਦੀਆਂ ਨੇ।
ਬਿਲਕੁਲ।
ਇਹਦਾ ਮੁੱਖ ਕਾਰਨ ਵੀ ਇਹੀ ਹੈਗਾ ਕਿ ਕਿਤੇ ਨਾ ਕਿਤੇ ਆਪਣੀ ਇਮਿਊਨਿਟੀ ਬਹੁਤ ਜ਼ਿਆਦਾ ਲੈਵਲ ਤੇ ਕੰਪਰੋਮਾਈਜ਼ਡ ਹੋ ਰਹੀ ਹੈਗੀ।
ਹੂੰ
ਆਪਾਂ ਬਹੁਤ ਜ਼ਿਆਦਾ ਬਿਮਾਰੀਆਂ ਦਾ ਸਾਹਮਣਾ ਕਰਨੇ ਦੀ ਸਥਿਤੀ 'ਚ ਆਪਣਾ ਜਿਹੜਾ ਸਰੀਰ ਹੈਗਾ ਉਹ ਨਹੀਂ ਰਿਹਾ।
ਹੂੰ
ਉਸ ਚੀਜ਼ ਨੂੰ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਉਸ ਬਿਮਾਰੀ ਤੋਂ ਆਯੁਰਵੇਦ ਦੇ ਨਾਲ ਬਿਲਕੁਲ ਅੱਛਾ ਠੀਕ ਕਰ ਸਕਦੇ ਹੋ, ਔਰ ਉਹਦੇ ਕਿਸੇ ਵੀ ਲੈਵਲ ਦੇ ਤੁਹਾਨੂੰ ਕੋਈ ਵੀ ਸਾਈਡ ਇਫੈਕਟਸ ਵੀ ਨਹੀਂ ਨਜ਼ਰ ਆਣਗੇ।
ਹੂੰ
ਈਵਨ ਤੁਹਾਨੂੰ ਮਲਟੀ ਇਫੈਕਟਸ ਹੋਣਗੇ, ਬਾਡੀ ਹੋਰ ਵੀ ਕਾਫੀ ਪੱਖੋਂ ਜਿਹੜੀ ਹੈਗੀ ਸਹੀ ਹੋ ਜਾਏਗੀ, ਤੁਹਾਡੀ ਬਾਡੀ 'ਚ ਐਨਰਜੀ ਵੀ ਆਏਗੀ, ਗਲੋ ਵੀ ਆਏਗਾ ਫੇਸ 'ਚ, ਤੇ ਤੁਸੀਂ ਆਪਣੇ ਆਪ ਨੂੰ ਐਕਟਿਵ ਵੀ ਫੀਲ ਕਰੋਗੇ।
ਹੂੰ ਹੂੰ
ਲੇਕਿਨ ਜੇ ਤੁਸੀਂ ਜਾਂ ਆਮ ਤੌਰ ਤੇ ਲੋਕ ਕੀ ਕਰਦੇ ਹੈਗੇ ਕਿ ਉਹਨਾਂ ਨੂੰ ਧੂਲ ਮਿੱਟੀ ਨਾਲ ਐਲਰਜੀ ਹੈ ਤਾਂ ਉਹ ਸਿਟਰਾਜਿਨ ਲੈ ਲੈਂਦੇ, ਜ਼ਿਆਦਾਤਰ ਮੈਕਸਿਮਮ ਆਪਣੇ ਆਪ ਹੀ ਲੈ ਲੈ ਲੈਂਦੇ, ਔਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਿੰਨਾ ਟਾਈਮ ਲੌਂਗ ਟਰਮ 'ਚ ਯੂਜ਼ ਕਰਨਾ ਹੈ, ਤੇ ਉਹ ਬਿਨਾਂ ਕਿਸੇ ਡਾਕਟਰ ਦੇ ਨਿਰਦੇਸ਼ ਤੋਂ ਆਪਣੇ ਆਪ ਹੀ ਉਸ ਚੀਜ਼ ਨੂੰ ਯੂਜ਼ ਕਰੀ ਜਾਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਉਹਨਾਂ ਨੂੰ ਦੋ ਚਾਰ ਸਾਲਾਂ ਬਾਅਦ ਉਹਨਾਂ ਨੂੰ ਪਤਾ ਚੱਲਦਾ ਜਦੋਂ ਉਹ ਸਿਟਰਾਜਿਨ ਵੀ ਕੰਮ ਕਰਨਾ ਬੰਦ ਕਰ ਦਿੰਦੀ ਹੈ, ਉਦੋਂ ਉਹਨਾਂ ਨੂੰ ਉਸ ਬਿਮਾਰੀ ਲਈ ਫਿਰ ਉਹ ਭੱਜਦੇ ਨੱਠਦੇ ਹੈਗੇ, ਅੱਗੇ ਟਰੀਟਮੈਂਟਸ ਲੈਂਦੇ ਨੇ।
ਹੂੰ ਬਿਲਕੁਲ।
ਤੇ ਇਹਦਾ ਬਹੁਤ ਅੱਛਾ treatment ਜਿਹੜਾ ਹੈਗਾ ਆਯੁਰਵੇਦ 'ਚ ਅਵੇਲੇਬਲ ਹੈਗਾ। ਜੇ ਤੁਸੀਂ ਇਸ ਚੀਜ਼ ਨੂੰ ਘਰ ਵੀ ਠੀਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਖਾਣ ਪੀਣ ਦਾ ਥੋੜਾ ਜਿਹਾ ਚੇਂਜਸ ਕਰ ਲਓ, ਗਾਂ ਦਾ ਘਿਓ ਦਾ ਜ਼ਿਆਦਾ ਉਪਯੋਗ ਕਰਨਾ ਸ਼ੁਰੂ ਕਰੋ, ਔਰ ਜਿਨ੍ਹਾਂ ਨੂੰ ਧੂਲ ਮਿੱਟੀ ਦੇ ਨਾਲ ਐਲਰਜੀ ਹੈਗੀ ਉਹ ਦੋ ਦੋ ਤਿੰਨ ਤਿੰਨ ਬੂੰਦਾਂ ਨੱਕ 'ਚ ਗਾਂ ਦਾ ਘਿਓ ਸ਼ਾਮ ਦੇ ਟਾਈਮ ਪਾ ਲੈਣ, ਸੋ that ਉਹਦੇ ਪਾਣੀ ਨਾਲ ਕੀ ਹੋਏਗਾ, ਆਪਣਾ ਜਿੰਨਾ ਵੀ ਨੇਜਲ ਪੈਸੇजेस ਹੈਗੇ ਉਹਨਾਂ ਨੂੰ ਇੱਕ
ਹੂੰ ਹੂੰ ਅੱਛਾ।
ਆਪਾਂ ਕਹਿ ਦਿੰਦੇ ਹਾਂ ਕਿ ਇੱਕ ਅਲਾਈਨਮੈਂਟ ਬਹੁਤ ਅੱਛੀ ਮਿਲ ਜਾਂਦੀ ਹੈਗੀ, ਸੋ that ਅਗਲੇ ਤੁਸੀਂ ਜਿਹੜੇ ਅਗਲੇ ਦਿਨਾਂ 'ਚ ਕੰਮ ਕਰਨਾ ਹੈਗਾ ਤਾਂ ਉਹਦੇ ਨਾਲ ਜਿੰਨਾ ਵੀ ਧੂਲ ਮਿੱਟੀ ਜਾਏਗੀ, ਉਹ ਸਿਰਫ ਬਾਹਰੀ ਸਰਫੇਸ ਤੇ ਹੀ ਚਿਪਕ ਜਾਂਦੀ ਹੈ।
ਮਤਲਬ ਆਹ ਦੋ ਚੀਜ਼ਾਂ ਕਰਨ ਨਾਲ ਐਲਰਜੀਜ਼ ਤੇ ਬਹੁਤ ਜ਼ਿਆਦਾ ਫਰਕ ਪਏਗਾ।
ਤੁਹਾਨੂੰ ਆਪਣੇ ਆਪ ਨੂੰ ਹੀ ਪਤਾ ਚੱਲੇਗਾ। ਤੁਸੀਂ ਤਿੰਨ ਚਾਰ ਦਿਨ ਇਹ ਚੀਜ਼ ਫੋਲੋ ਕਰ ਲਓ ਔਰ ਤੁਹਾਨੂੰ ਆਪਣੇ ਆਪ ਪਤਾ ਚੱਲੇਗਾ ਕਿ ਤੁਹਾਨੂੰ ਕਿਤਨੀ, ਮਤਲਬ ਸੱਤਰ ਪਰਸੈਂਟ ਤੱਕ ਉਹ ਚੀਜ਼ ਜਿਹੜੀ ਹੈਗੀ ਉਹ ਘਟ ਗਈ। ਔਰ ਦੂਜਾ ਹਰਿਦਰਾ, ਹਲਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦਾ ਉਪਯੋਗ ਕਰਨਾ ਸ਼ੁਰੂ ਕਰਨ ਤਾਂ ਉਹ ਐਂਟੀਆਕਸੀਡੈਂਟ ਵੀ ਹੈਗੀ ਔਰ ਜਿੰਨਾ ਵੀ ਵਾਇਰਲ ਇਨਫੈਕਸ਼ਨਸ ਹੁੰਦੀਆਂ ਹੈਗੀਆਂ ਜਾਂ ਆਪਣੀ ਇਮਿਊਨਿਟੀ ਨੂੰ ਡਿਵੈਲਪ ਕਰਨੇ 'ਚ ਇਹ ਜਿਹੜੀ ਇੱਕ ਬੇਸਿਕ ਇੰਡੀਅਨ ਸਪਾਈਸ ਵੀ ਆਪਾਂ ਕਹਿ ਦਿੰਦੇ ਨੇ, ਔਰ ਆਯੁਰਵੇਦ 'ਚ ਤਾਂ ਇਹ ਮਿਰੈਕੂਲਸ ਆਪਾਂ ਇਹਨੂੰ ਔਸ਼ਧੀ ਮੰਨਦੇ ਨੇ, ਇਹਦੇ ਬਹੁਤ ਅੱਛੇ ਰਿਜ਼ਲਟ ਹੈਗੇ। ਜੇ ਹੋਮ ਰੈਮੇਡੀਜ਼ 'ਚ ਤੁਸੀਂ ਜਾਂਦੇ ਹੋ ਤਾਂ ਤੁਸੀਂ ਇਹ ਦੋ ਚੀਜ਼ਾਂ ਜ਼ਰੂਰ ਕਰਕੇ ਦੇਖੋ।
ਮਤਲਬ ਘਰ ਪਈ ਚੀਜ਼ਾਂ ਦੇ ਨਾਲ ਆਪਾਂ ਆਪਣੀ ਐਲਰਜੀ ਦਾ ਇਲਾਜ ਕਰ ਸਕਦੇ ਹਾਂ।
ਜੀ, ਔਰ ਜਦੋਂ ਇਹ ਬਹੁਤ ਜ਼ਿਆਦਾ ਵਿਗੜ ਜਾਂਦੀ ਹੈ ਤਾਂ ਤੁਸੀਂ ਆਯੁਰਵੇਦ 'ਚ ਜ਼ਰੂਰ ਆਓ, ਕਿਉਂਕਿ ਤੁਹਾਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਰਿਜ਼ਲਟਸ ਮਿਲਣਾ ਸ਼ੁਰੂ ਹੋ ਜਾਂਦੇ ਨੇ। ਔਰ ਇਹਦੇ ਲਈ ਕੋਈ ਲੌਂਗ ਟਰਮ treatment ਨਹੀਂ ਚੱਲਦਾ, ਨਾ ਹੀ ਪਰਮਾਨੈਂਟ ਤੁਹਾਨੂੰ ਹਮੇਸ਼ਾ ਸਾਰੀ ਉਮਰ ਲਈ ਦਵਾਈਆਂ ਲੈਣੀਆਂ ਪੈਣਗੀਆਂ।
ਮੈਮ, ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਜੇ ਇਮਿਊਨਿਟੀ ਵਧਾਣੀ ਹੈ ਜਾਂ ਆਪਣੀ ਕੈਲਸ਼ੀਅਮ ਦੀ ਮਾਤਰਾ ਵਧਾਣੀ ਹੈ, ਤੁਸੀਂ ਦੁੱਧ ਪੀਓ, ਪਨੀਰ ਖਾਓ, ਦਹੀਂ ਖਾਓ, ਪਰ ਅੱਜ ਕੱਲ੍ਹ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਕਈ ਲੋਕਾਂ ਨੂੰ ਦੁੱਧ ਤੋਂ ਐਲਰਜੀ ਹੋਣ ਲੱਗ ਗਈ, ਉਹ ਦੁੱਧ ਪੀਂਦੇ ਨੇ, ਉਹ ਆਪਣੀ ਸਿਹਤ ਖਰਾਬ ਕਰ ਲੈਂਦੇ ਨੇ।
ਜੀ ਦੇਖੀਏ, ਇਹ ਇੱਕ ਬਹੁਤ ਵੱਡਾ ਮਿਥ ਹੈਗਾ, ਆਪਾਂ ਇਸ ਚੀਜ਼ ਨੂੰ ਮਿਥ ਹੀ ਕਹਾਂਗੇ ਕਿ ਦੁੱਧ ਦੇ ਨਾਲ ਜਿਹੜਾ ਹੈਗਾ ਉਹ ਕੈਲਸ਼ੀਅਮ ਬਣਦਾ। ਦੁੱਧ ਜਿਹੜਾ ਹੈਗਾ ਹਾਈਲੀ ਐਸਿਡਿਕ ਇੱਕ ਜਿਹੜਾ ਹੈਗਾ ਉਹ ਲਿਕੁਇਡ ਹੈਗਾ ਜਿਹਨੂੰ ਆਪਾਂ ਪੀਂਦੇ ਨੇ। ਪਹਿਲਾਂ ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਅੱਜ ਦੁੱਧ ਪੀਂਦੇ ਨੇ ਤੇ ਜਿਹੜਾ ਪੱਚੀ ਸਾਲ ਦੁੱਧ ਪੀਂਦੇ ਸੀ, ਉਹਦੇ 'ਚ ਡਿਫਰੈਂਸ ਕਿੰਨਾ ਹੈਗਾ। ਤੁਹਾਨੂੰ ਆਪਣੇ ਆਪ ਨੂੰ ਪਤਾ ਕਿ ਪੱਚੀ ਸਾਲ ਵਾਲਾ ਪਹਿਲਾਂ ਜਿਹੜਾ ਪੀਂਦੇ ਸੀ ਉਹ ਪਿਓਰ ਸੀ ਤੇ ਅੱਜ ਪਿਓਰ ਨਹੀਂ ਹੈਗਾ। ਉਹਦਾ ਕਾਰਨ ਆਪਾਂ ਪੈਕਡ ਲੈਂਦੇ ਨੇ। ਜੇ ਪੈਕਡ ਕੋਈ ਚੀਜ਼ ਜਿਹੜੀ ਹੈਗੀ ਦੋ ਚਾਰ ਦਿਨ ਸਸਟੇਨ ਕਰ ਰਹੀ ਹੈ ਤਾਂ ਉਹ ਕਿਵੇਂ ਕਰ ਰਹੀ ਹੈ? ਉਹਦੇ 'ਚ ਕੁਝ ਨਾ ਕੁਝ ਕੈਮੀਕਲ ਪ੍ਰੀਜ਼ਰਵੇਟਿਵ ਹੈ, ਤਾਂ ਉਸ ਨਾਲ ਦੇ ਨਾਲ ਦੁੱਧ ਦੇ ਨਾਲ ਤੁਸੀਂ ਉਹ ਕੈਮੀਕਲ ਪ੍ਰੀਜ਼ਰਵੇਟਿਵ ਵੀ ਤੁਸੀਂ ਲੈ ਰਹੇ ਹੋ। ਦੂਜੀ ਗੱਲ, ਬੱਚਿਆਂ ਲਈ ਤੇ ਬਜ਼ੁਰਗਾਂ ਲਈ ਹਮੇਸ਼ਾ ਆਯੁਰਵੇਦ 'ਚ ਸਿਰਫ ਦੇਸੀ ਗਾਂ ਦਾ ਦੁੱਧ ਹੀ ਰეკਮੈਂਡ ਕੀਤਾ ਗਿਆ ਹੋਇਆ। ਉਹਦਾ ਕਾਰਨ ਇਹ ਹੈਗਾ ਕਿਉਂਕਿ ਉਹ ਪਚਣੇ 'ਚ ਬਹੁਤ ਲਾਈਟ ਹੁੰਦਾ ਹੈਗਾ ਔਰ ਉਹ ਬਹੁਤ ਜ਼ਿਆਦਾ ਐਸਿਡਿਕ ਨਹੀਂ ਹੁੰਦਾ ਹੈਗਾ। ਔਰ ਜਦੋਂ ਹੁਣ ਆਪਾਂ ਪੈਕਡ ਕੋਈ ਦੁੱਧ ਲੈ ਲੈਂਦੇ ਨੇ ਜਾਂ ਫਿਰ ਆਪਾਂ ਕਿਸੇ ਤੋਂ ਲਗਾ ਵੀ ਲਿਆ ਹੈਗਾ ਆਪਾਂ ਨੂੰ, ਪਰ ਉਹਦਾ ਐਕਚੁਅਲੀ ਰਾਈਟ ਸੋਰਸ ਨਹੀਂ ਪਤਾ ਕਿ ਕਿਆ ਉਹ ਸਹੀ ਹੈ ਜਾਂ ਨਹੀਂ ਹੈ। ਜੇ ਤੁਹਾਡੇ ਕੋਲ ਆਪਣੀ ਗਾਂ ਹੈਗੀ ਫਿਰ ਤਾਂ ਤੁਸੀਂ ਉਸ ਚੀਜ਼ ਨੂੰ ਯੂਜ਼ ਕਰ ਲਓ, ਜੇ ਨਹੀਂ ਹੈਗੀ ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਅਵੋਇਡ ਕਰੋ। ਇਹਦੀ ਜਗ੍ਹਾ ਤੁਸੀਂ ਹੁਣ ਦੁੱਧ ਲੈਣਾ ਚਾਹੁੰਦੇ ਹੋ ਤਾਂ ਬੱਕਰੀ ਦਾ ਦੁੱਧ ਤੁਹਾਡੇ ਲਈ ਬਹੁਤ ਵਧੀਆ ਹੈਗਾ, ਕਿਉਂਕਿ ਐਸ ਸੱਚ ਹਾਲੇ ਤੱਕ ਬੱਕਰੀ ਦੇ ਦੁੱਧ 'ਚ ਕੋਈ ਮਿਲਾਵਟ ਨਹੀਂ ਆ ਰਹੀ ਔਰ ਉਹ ਇਮਿਊਨਿਟੀ ਨੂੰ ਬਹੁਤ ਅੱਛਾ ਇਨਹੈਂਸ ਕਰਦਾ। Asthma ਵਾਲੇ ਪੇਸ਼ੈਂਟਸ ਲਈ ਬਹੁਤ ਵਧੀਆ ਹੈਗਾ, ਜਿਨ੍ਹਾਂ ਨੂੰ ਰੇਸਾ, ਸਾਈਨਸ ਇਦਾਂ ਦੀ ਪ੍ਰੋਬਲਮ ਹੈਗੀ, ਐਲਰਜੀਜ਼ ਹੈਗੀਆਂ, ਉਹਨਾਂ ਲਈ ਵੀ ਬੱਕਰੀ ਦਾ ਦੁੱਧ ਬਹੁਤ ਜ਼ਿਆਦਾ ਵਧੀਆ। ਜਾਂ ਤੁਸੀਂ ਘਰ ਜਿਹੜਾ ਹੈਗਾ ਨਾਰੀਅਲ ਦਾ ਦੁੱਧ ਆਪ ਕੱਢ ਲਓ, ਉਹ ਬਿਲਕੁਲ ਪਲਾਂਟ ਬੇਸਡ ਹੁੰਦਾ ਹੈਗਾ ਔਰ ਤੁਹਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਕਰੇਗਾ। ਹੁਣ ਰਹਿ ਗਈ ਕੈਲਸ਼ੀਅਮ ਦੀ ਗੱਲ, ਤੇ ਦੁੱਧ 'ਚ ਉਸ ਲੈਵਲ ਦਾ ਕੈਲਸ਼ੀਅਮ ਨਹੀਂ ਹੁੰਦਾ, ਇਹ ਇੱਕ ਜਸਟ ਮਿਥ ਹੈਗਾ। ਉਲਟਾ ਅੱਜ ਕੱਲ ਦਾ ਜਿਹੜਾ ਦੁੱਧ ਆਪਾਂ ਪੀਂਦੇ ਨੇ ਉਹ ਕੈਲਸ਼ੀਅਮ ਨੂੰ ਵਿਡਰਾਲ ਕਰ ਲੈਂਦਾ ਹੈਗਾ, ਕਿਉਂਕਿ ਐਸਿਡਿਕ ਜ਼ਿਆਦਾ ਹੈਗਾ ਔਰ ਉਸ ਐਸਿਡ ਨੂੰ ਨਿਊਟਰਲਾਈਜ਼ ਕਰਨੇ ਲਈ ਆਪਣੇ ਸਰੀਰ 'ਚ ਜਿੰਨੀਆਂ ਵੀ ਹੱਡੀਆਂ ਹੈਗੀਆਂ ਉਹ ਕੈਲਸ਼ੀਅਮ ਛੱਡ ਦਿੰਦੀਆਂ।
ਤੇ ਆਸਟੀਓ ਹੁਣ ਦੁੱਧ ਤਾਂ ਲੋਕ ਬਹੁਤ ਜ਼ਿਆਦਾ ਪੀ ਜਾ ਰਹੇ ਨੇ, ਠੀਕ ਹੈ, ਚਾਹੇ ਆਪਾਂ ਮਾਡਰਨ ਸਾਇੰਸ ਦੀ ਗੱਲ ਕਰ ਲਈਏ ਜਾਂ ਇਸ ਟਾਈਮ ਸ਼ਹਿਰਾਂ 'ਚ ਜਿਹੜੇ ਵੀ ਲੋਕ ਹੈਗੇ ਉਹ ਦੁੱਧ ਜ਼ਿਆਦਾ ਪੀ ਰਹੇ ਨੇ, ਫਿਰ ਕੈਲਸ਼ੀਅਮ ਕਿਵੇਂ ਘਟ ਰਿਹਾ?
ਬਿਲਕੁਲ ਜੀ। ਹੂੰ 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 ਬਿਲਕੁਲ।
ਤੁਸੀਂ ਆਪ ਸੋਚੋ। ਤੁਸੀਂ ਤਾਂ ਨਾਲ ਕੈਲਸ਼ੀਅਮ ਦੀਆਂ ਗੋਲੀਆਂ ਵੀ ਖਾਈ ਜਾ ਰਹੇ ਹੋ, ਨਾਲ ਤੁਸੀਂ ਦੁੱਧ ਵੀ ਪੀ ਰਹੇ ਹੋ, ਪਰ ਫਿਰ ਵੀ ਕੈਲਸ਼ੀਅਮ ਘਟ ਰਿਹਾ।
ਹੂੰ ਬਿਲਕੁਲ
ਆਸਟੀਓਪੋਰੋਸਿਸ ਸ਼ਹਿਰਾਂ 'ਚ ਹੀ ਜ਼ਿਆਦਾ ਹੈਗਾ, ਆਸਟੀਓਪੀਨੀਆ ਦੀ ਪ੍ਰੋਬਲਮ ਸ਼ਹਿਰਾਂ 'ਚ ਹੀ ਜ਼ਿਆਦਾ ਹੈਗੀ, ਵਿਟਾਮਿਨ ਡੀ ਥ੍ਰੀ ਦੀ ਘਾਟ ਜਿਹੜੀ ਹੈਗੀ ਸ਼ਹਿਰਾਂ ਦੇ ਬੱਚਿਆਂ 'ਚ ਹੀ ਜ਼ਿਆਦਾ ਹੈਗੀ।
ਬਿਲਕੁਲ।
ਪਿੰਡਾਂ ਦੇ ਕੰਪੈਰੀਟਿਵਲੀ ਬਹੁਤ ਘੱਟ ਹੈ, ਕਿਉਂਕਿ ਪਿੰਡਾਂ 'ਚ ਲੋਕ ਹਲੇ ਵੀ ਲੱਸੀ ਜ਼ਿਆਦਾ ਪੀਂਦੇ ਨੇ, ਦੁੱਧ ਜ਼ਿਆਦਾ ਨਹੀਂ ਪੀਂਦੇ ਔਰ ਘਿਓ ਜ਼ਿਆਦਾ ਖਾਂਦੇ ਨੇ।
ਹੂੰ ਬਿਲਕੁਲ। ਹੂੰ
ਉੱਥੇ ਇੱਥੇ ਉਲਟਾ ਹੈਗਾ, ਇੱਥੇ ਘਿਓ ਨਹੀਂ ਖਾਂਦੇ, ਜਿਹਦੇ ਨਾਲ ਤੁਹਾਡੀ ਬਾਡੀ 'ਚ ਕੈਲਸ਼ੀਅਮ ਰਿਟੇਨ ਕਰਨਾ ਹੈ ਘਿਓ ਨਾਲ, ਉਹ ਤਾਂ ਖਾਣਾ ਹੀ ਨਹੀਂ ਹੈਗਾ, ਠੀਕ ਹੈ।
ਹੂੰ ਬਿਲਕੁਲ।
ਇਹ ਚੀਜ਼ ਨੂੰ ਪੂਰੀ ਤਰ੍ਹਾਂ ਤੋਂ ਤੁਸੀਂ ਸਮਝੋ ਪਹਿਲੇ ਕਿ ਇਹ ਚੀਜ਼ ਕੀ ਹੈਗੀ। ਇਸ ਲਈ ਜੇ ਤੁਸੀਂ ਕੈਲਸ਼ੀਅਮ ਨੂੰ ਪ੍ਰੀਜ਼ਰਵ ਕਰਨਾ ਹੈ ਬਾਡੀ 'ਚ ਤਾਂ ਤੁਸੀਂ ਤਿਲ ਖਾਓ। ਤਿਲ ਜਿਹੜਾ ਹੈਗਾ ਹਾਈਐਸਟ ਸੋਰਸ ਆਫ ਕੈਲਸ਼ੀਅਮ ਹੈਗਾ। ਤੁਸੀਂ ਰੋਜ਼ ਦਾ ਇੱਕ ਚਮਚ ਆਪ ਖਾ ਲਓ ਜਾਂ ਬੱਚਿਆਂ ਨੂੰ ਤਿਲਾਂ ਦੇ ਲੱਡੂ ਬਣਾ ਕੇ ਦੇ ਦਿਓ, ਉਹ ਸਾਰਿਆਂ ਤੋਂ ਅੱਛਾ ਕੈਲਸ਼ੀਅਮ ਦਾ ਸੋਰਸ ਹੈਗਾ।
ਹੂੰ ਹੂੰ
ਜਾਂ ਹਰੀਆਂ ਸਬਜ਼ੀਆਂ ਦਿਓ, ਉਹਦੇ 'ਚ ਜਿਹੜਾ ਕੈਲਸ਼ੀਅਮ ਹੈਗਾ ਉਹਨੂੰ ਪਚਾਉਣੇ ਲਈ ਤੁਹਾਨੂੰ ਕਿਸੇ ਵੀ ਮਲਟੀਵਾਈਟਾਮਿਨ ਦੀ ਜ਼ਰੂਰਤ ਹੀ ਨਹੀਂ ਪੈਣੀ।
ਹੂੰ
ਉਹ ਨੈਚੁਰਲ ਜਿੰਨਾ ਕੈਲਸ਼ੀਅਮ ਚਾਹੀਦਾ ਉਹ ਸਾਰਾ ਦਾ ਸਾਰਾ ਮਿਲ ਜਾਣਾ ਹੈਗਾ
ਹੂੰ ਜਿਸ ਤਰ੍ਹਾਂ ਮੈਂ ਫਾਸਟ ਫੂਡਸ ਦੀ ਆਪਾਂ ਬਹੁਤ ਗੱਲ ਕੀਤੀ ਕਿ ਬਹੁਤ ਤਰ੍ਹਾਂ ਦੇ ਖਾਣੇ ਨੇ, ਮਿਲਾਵਟੀ ਖਾਣੇ ਨੇ, ਉਹ ਨਾਲ ਇਹ ਸਭ ਤਾਂ ਬਿਮਾਰੀ ਕਰਦਾ, ਨਾਲ ਇੱਕ ਰੇਸ਼ੇ ਦੀ ਪ੍ਰੋਬਲਮ ਬਹੁਤ ਬੰਦੇ ਦੇ ਵਿੱਚ ਖੜੀ ਕਰ ਦਿੰਦਾ।
ਜੀ।
ਛਾਤੀ ਦੇ ਵਿੱਚੋਂ ਉਹਨਾਂ ਦੇ ਆਵਾਜ਼ ਆਉਂਦੀ ਹੈ ਜਦੋਂ ਸਾਹ ਲੈਂਦੇ ਆ, ਰਾਤ ਨੂੰ ਖਰਾਟੇ ਵੀ ਮਾਰਦੇ ਨੇ, ਨੱਕ ਬੰਦ ਉਹਨਾਂ ਦੇ ਹੋ ਜਾਂਦੇ ਆ। ਇਹ ਰੇਸ਼ਾ ਕਿਸ ਤਰ੍ਹਾਂ ਮਤਲਬ ਜਨਮ ਲੈਂਦਾ ਕਿ ਉਹ ਖਾਣੇ ਦੇ ਨਾਲ ਜੋ ਆਪਾਂ ਖਾਂਦੇ ਆ ਉਹ ਉਸੇ ਦੇ ਨਾਲ ਹੀ ਜਨਮ ਲੈਂਦਾ ਜਾਂ ਕੋਈ ਹੋਰ ਆਊਟਸੋਰਸ ਹੈ ਜਿਸ ਦੇ ਨਾਲ ਇਹ ਰੇਸ਼ਾ ਜਨਮ ਲੈਂਦਾ?
ਦੇਖੋ, ਆਊਟਸੋਰਸ ਦੇ ਨਾਲ ਰੇਸ਼ਾ ਜਨਮ ਨਹੀਂ ਲੈਂਦਾ, ਆਊਟਸੋਰਸ ਦੇ ਨਾਲ ਇਨਫੈਕਸ਼ਨ ਹੋ ਸਕਦੀ ਹੈ, ਠੀਕ ਹੈ।
ਹੂੰ
ਆਊਟਸੋਰਸ ਦੇ ਨਾਲ ਤੁਹਾਨੂੰ ਅਸਥਮਾ ਦਾ ਇੱਕਦਮ ਅਟੈਕ ਆ ਸਕਦਾ ਹੈ, ਕਿਉਂਕਿ ਪੋਲਿਊਸ਼ਨ ਹੁੰਦਾ ਹੈਗਾ, ਧੂਲ ਮਿੱਟੀ ਹੁੰਦੀ ਹੈਗੀ, ਨੇਜ਼ਲ ਪੈਸੇਜ ਇੱਕਦਮ ਬਲੌਕ ਹੋ ਸਕਦੇ ਨੇ।
ਜੀ। ਹੂੰ
ਜਾਂ ਐਕਸਟ੍ਰੀਮ ਵਿੰਟਰਸ ਹੋ ਗਈਆਂ ਜਾਂ ਐਕਸਟ੍ਰੀਮ ਆਪਾਂ ਸਮਰਸ 'ਚ ਚਲੇ ਗਏ ਤਾਂ ਐਕਸਟ੍ਰੀਮ ਵੈਦਰ ਵੀ ਕਿਤੇ ਨਾ ਕਿਤੇ ਇਸ ਚੀਜ਼ 'ਚ ਬਹੁਤ ਇੱਕ ਵੱਡਾ ਜਿਹੜਾ ਹੈਗਾ ਫੈਕਟਰ ਕ੍ਰੀਏਟ ਕਰ ਦਿੰਦੇ ਨੇ।
ਹੂੰ ਹੂੰ
ਜਾਂ ਇੱਕਦਮ ਆਪਾਂ ਜਿਵੇਂ ਸ਼ਾਵਰ ਲਿਆ, ਆਪਾਂ ਇੱਕਦਮ ਏਸੀ 'ਚ ਆ ਗਏ ਜਾਂ ਏਸੀ ਤੋਂ ਇੱਕਦਮ ਬਾਹਰ ਚਲੇ ਗਏ, ਉਹ ਚੀਜ਼ ਵੀ ਹੁੰਦੀ ਹੈਗੀ, ਕਿਉਂਕਿ ਅੱਜ ਕੱਲ੍ਹ ਏਸੀ 'ਚ ਲੋਕ ਜ਼ਿਆਦਾ ਰਹਿੰਦੇ ਹੈਗੇ।
ਹੂੰ ਬਿਲਕੁਲ।
ਲੇਕਿਨ ਏਸੀ ਵੀ ਤੁਸੀਂ ਇਹ ਦੇਖੋ, ਏਸੀ 'ਚ ਰਹਿਣਾ ਠੀਕ ਹੈ, ਇੱਕ ਬਹੁਤ ਆਪਾਂ ਸੋਫਿਸਟੀਕੇਟਿਡ ਹੁਣ ਲਾਈਫ ਸਟਾਈਲ 'ਚ ਹੀ ਆ ਗਏ, ਉਹ ਚੀਜ਼ ਬੁਰੀ ਨਹੀਂ ਹੈਗੀ, ਲੇਕਿਨ ਪ੍ਰੋਸੈਸ ਤੁਹਾਨੂੰ ਉਸ ਚੀਜ਼ ਦਾ ਸਮਝਣਾ ਪਏਗਾ ਕਿ ਆਪਾਂ ਆਪਣੇ ਕਮਰੇ ਅੱਜ ਕੱਲ੍ਹ ਜ਼ਿਆਦਾ ਖੋਲ੍ਹ ਕੇ ਨਹੀਂ ਰੱਖਦੇ।
ਬਿਲਕੁਲ।
ਸਵੇਰੇ ਦੇ ਟਾਈਮ ਖਿੜਕੀਆਂ ਦਰਵਾਜ਼ੇ ਕਿਸੇ ਕਿਸੇ ਘਰ 'ਚ ਸੌ 'ਚ ਇੱਕ ਖੋਲ੍ਹਦਾ ਹੈਗਾ, ਬਾਕੀ ਸਭ ਬੰਦ ਹੈਗੇ।
ਹੂੰ ਹੂੰ
ਤਾਂ ਏਸੀ ਜਿਹੜੇ ਤੁਹਾਡੇ ਕਮਰੇ 'ਚ ਹਵਾ ਹੈ ਨਾ, ਉਹਨੂੰ ਹੀ ਵਾਰ-ਵਾਰ ਰੀਸਾਈਕਲ ਕਰ ਰਿਹਾ, ਉਹ ਫਰੈਸ਼ ਏਅਰ ਨਹੀਂ ਦੇ ਰਿਹਾ, ਸਿਰਫ ਉਹਨੂੰ ਕੂਲ ਕਰੀ ਜਾ ਰਿਹਾ।
ਹੂੰ ਹੂੰ
ਤਾਂ ਤੁਸੀਂ ਆਲਰੇਡੀ ਟੌਕਸਿਕ ਏਅਰ ਨੂੰ ਹੀ ਇਨਹੇਲ ਕਰ ਰਹੇ ਹੋ, ਤਾਂ ਉਹ ਟੌਕਸੀਫਿਕੇਸ਼ਨ ਜਿਹੜੀ ਹੈਗੀ ਅਸਥਮਾ ਵਾਲੇ ਪੇਸ਼ੈਂਟਸ ਲਈ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਹੈ।
ਹੂੰ ਹੂੰ
ਹੁਣ ਅੱਜ ਕੱਲ੍ਹ ਆਪਾਂ ਪਰਦੇ ਲਗਾਏ ਹੁੰਦੇ ਨੇ ਦੋ ਦੋ ਤਿੰਨ ਤਿੰਨ, ਲੇਕਿਨ ਉਹਦੀ ਕਲੀਨਿੰਗ ਨਹੀਂ ਹੁੰਦੀ, ਉਹਦੇ 'ਚ ਡਸਟ ਮਾਈਟਸ ਬਹੁਤ ਜ਼ਿਆਦਾ ਹੁੰਦੇ ਹੈਗੇ।
ਜੀ। ਹੂੰ
ਆਪਾਂ ਬਹੁਤ ਜ਼ਿਆਦਾ ਸਰਫੇਸ 'ਚ ਵੀ ਉਹ ਦੂਜੇ ਯੂਜ਼ ਕਰ ਲੈਂਦੇ ਨੇ ਮੈਟ, ਜਿਨ੍ਹਾਂ ਨੂੰ ਵੈਕਿਊਮ ਕਰਕੇ ਹੀ ਨਾਰਮਲੀ ਕੱਢਦੇ ਨੇ, ਲੇਕਿਨ ਵੈਕਿਊਮ ਵੀ ਦੋ ਚਾਰ ਮਹੀਨਿਆਂ 'ਚ ਇੱਕ ਵਾਰੀ ਹੀ ਆਪਾਂ ਕਰਾਉਂਦੇ ਨੇ।
ਹੂੰ ਜੀ। ਜੀ।
ਤਾਂ ਐਸੇ ਪੇਸ਼ੈਂਟਸ ਨੂੰ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਸਾਵਧਾਨੀ ਜਿਹੜੀ ਹੈਗੀ ਵਰਤਣੇ ਦੀ ਜ਼ਰੂਰਤ ਹੈ।
ਹੂੰ
ਹੁਣ ਰਹਿ ਗਈ ਰੇਸ਼ਾ ਬਣਦਾ। ਰੇਸ਼ਾ ਜਿਹੜਾ ਬਾਡੀ ਦੇ ਵਿੱਚ ਬਣੇਗਾ ਨਾ, ਉਹ ਖਾਣੇ ਨਾਲ ਹੀ ਬਣਦਾ ਹੈਗਾ, ਉਹ ਐਕਸਟਰਨਲ ਫੈਕਟਰਸ ਦੇ ਨਾਲ ਨਹੀਂ ਬਣੇਗਾ।
ਹੂੰ ਅੱਛਾ, ਠੀਕ ਹੈ।
ਧੂਲ, ਹਵਾ, ਮਿੱਟੀ ਨਾਲ ਰੇਸ਼ਾ ਡਿਵੈਲਪ ਨਹੀਂ ਹੁੰਦਾ।
ਹੂੰ
ਰੇਸ਼ਾ ਸਾਰਿਆਂ ਤੋਂ ਜ਼ਿਆਦਾ ਬਣੇਗਾ ਮਿਲਕ ਤੇ ਮਿਲਕ ਪ੍ਰੋਡਕਟ ਦੇ ਨਾਲ।
ਅੱਛਾ।
ਔਰ ਜਦੋਂ ਤੁਸੀਂ ਮਿੱਠਾ ਜ਼ਿਆਦਾ ਖਾਓਗੇ, ਮਿੱਠਾ ਕਿਸੇ ਵੀ ਫਾਰਮ 'ਚ, ਚਾਹੇ ਉਹ ਚੀਨੀ ਹੋ ਜਾਏ, ਚਾਹੇ ਉਹ ਕਿਸੇ ਵੀ ਚੀਜ਼ 'ਚ, ਮਿੱਠਾ ਰਸ ਜਦੋਂ ਵੀ ਤੁਸੀਂ ਲਓਗੇ, ਉਦੋਂ ਉਹ ਕਫ ਦਾ ਨਿਰਮਾਣ ਕਰੇਗਾ ਹੀ ਕਰੇਗਾ।
ਹੂੰ ਜੀ।
ਇਸ ਕਰਕੇ ਜਿਸ ਪੇਸ਼ੈਂਟ ਨੂੰ ਰੇਸ਼ੇ ਦੀ, ਬਲਗਮ ਦੀ, asthma ਦੀ ਸ਼ਿਕਾਇਤ ਹੈਗੀ, ਤਾਂ ਉਹਨਾਂ ਲਈ ਗੁੜ ਸਾਰਿਆਂ ਤੋਂ ਵੱਡੀ ਔਸ਼ਧੀ ਹੈਗੀ।
ਅੱਛਾ।
ਤੁਸੀਂ ਗੁੜ ਜਿਹੜਾ ਹੈਗਾ, ਗੁੜ ਦੇ ਨਾਲ ਸੌਂਠ ਪਾਊਡਰ, ਜਿਹਨੂੰ ਸੁੱਕੀ ਅਦਰਕ ਆਪਾਂ ਕਹਿ ਦਿੰਦੇ ਨੇ, ਉਹਨੂੰ ਮਿਲਾ ਕੇ ਗੋਲੀਆਂ ਵੱਟ ਕੇ ਰੱਖ ਲਓ ਛੋਟੀਆਂ ਛੋਟੀਆਂ, ਤੇ ਦਿਨ 'ਚ ਦੋ ਚਾਰ ਵਾਰੀ ਉਹ ਦੋ ਦੋ ਗੋਲੀਆਂ ਜਿਹੜੀਆਂ ਹੈਗੀਆਂ ਤੁਸੀਂ ਉੱਦਾਂ ਹੀ ਚੂਸਦੇ ਰਹੋ, ਤਾਂ ਤੁਸੀਂ ਉਸ ਚੀਜ਼ ਤੋਂ ਬਿਲਕੁਲ ਬੇਫਿਕਰ ਹੋ ਕੇ ਬਚੇ ਰਹੋਗੇ।
ਹੂੰ ਜੀ। ਹੂੰ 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 ਜੀ।
ਦੂਜਾ ਤੁਹਾਡੇ ਲਈ ਸਾਰਿਆਂ ਤੋਂ ਸਰਵੋਤਮ ਔਸ਼ਧੀ ਹੈਗੀ ਕਪੂਰ, ਜਿਹਨੂੰ ਆਪਾਂ ਭੀਮਸੈਨੀ ਕਪੂਰ ਕਹਿ ਦਿੰਦੇ ਨੇ।
ਹੂੰ ਹੂੰ
ਉਹ ਹਮੇਸ਼ਾ ਆਪਣੇ ਨਾਲ ਰੱਖੋ ਤੇ ਉਹ ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਨੂੰ ਸਾਹ ਲੈਣੇ 'ਚ ਦਿੱਕਤ ਆ ਰਹੀ ਹੈ, ਤੁਸੀਂ ਜਸਟ ਉਹਦੀ ਫਰੈਗਰੈਂਸ ਲਓ, ਤੁਹਾਡੇ ਜਿੰਨੇ ਵੀ ਏਅਰ ਪੈਸੇਜਿਸ ਹੈਗੇ ਉਦੋਂ ਦੇ ਉਦੋਂ ਵਿਦਇਨ ਸੈਕਿੰਡਸ 'ਚ ਓਪਨ ਹੋ ਜਾਂਦੇ ਨੇ।
ਹੂੰ ਠੀਕ ਹੈ।
ਤੇ ਕਪੂਰ ਜਿਹੜਾ ਹੈਗਾ ਇੱਕ ਵੈਸੇ ਵੀ ਬਹੁਤ ਅੱਛੀ ਔਸ਼ਧੀ ਹੈ, ਉਹਨੂੰ ਤੁਸੀਂ ਜਲਾ ਕੇ ਸਾਰੇ ਘਰ 'ਚ ਉਹਦਾ ਧੂੰਆਂ ਵੀ ਕਰ ਸਕਦੇ ਹੋ।
ਹੂੰ
ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਐਂਟੀ ਬੈਕਟੀਰੀਅਲ ਇਨਫੈਕਸ਼ਨਸ ਜੇ ਲਈ ਉਹ ਸਾਰਿਆਂ ਤੋਂ ਸਰਵਸ਼੍ਰੇਸ਼ਟ ਔਸ਼ਧੀ ਮੰਨੀ ਜਾਂਦੀ ਹੈ।
ਹੂੰ
ਜਿੰਨੇ ਬੈਕਟੀਰੀਆ, ਵਾਇਰਸ ਹੈਗੇ, ਉਹ ਸਾਰੇ ਉਹਦੇ ਨਾਲ ਜਿਹੜੇ ਹੈਗੇ ਬਿਲਕੁਲ ਮਰ ਜਾਂਦੇ ਨੇ ਔਰ ਆਕਸੀਜਨ ਬਹੁਤ ਜ਼ਿਆਦਾ ਡਿਵੈਲਪ ਹੋ ਜਾਂਦੀ ਹੈ ਘਰ ਦੇ ਅੰਦਰ।
ਜੀ। ਹੂੰ
ਇਹ ਚੀਜ਼ ਤੁਸੀਂ ਕਰ ਸਕਦੇ ਹੋ। ਹੁਣ ਕਫ ਬਣ ਗਿਆ ਸਰੀਰ ਦੇ ਅੰਦਰ, ਉਹਨੂੰ ਡਾਈਲਿਊਟ ਕਿਵੇਂ ਕਰਨਾ ਹੈ? ਉਹਦੇ ਲਈ ਕੋਸਾ ਖਾਣਾ, ਕੋਸਾ ਪਾਣੀ ਪੀਣਾ ਹੈਗਾ, ਤੁਸੀਂ ਅਦਰਕ ਪਾ ਕੇ ਵੀ ਪਾਣੀ ਪੀ ਸਕਦੇ ਹੋ।
ਹੂੰ ਜੀ।
ਖਾਣਾ ਜਿਹੜਾ ਹੈਗਾ ਠੰਡਾ ਬਿਲਕੁਲ ਨਹੀਂ ਖਾਣਾ ਹੈਗਾ, ਬਾਸੀ ਖਾਣਾ ਬਿਲਕੁਲ ਨਹੀਂ ਖਾਣਾ ਹੈਗਾ ਔਰ ਹਮੇਸ਼ਾ ਮਤਲਬ ਨਾਰਮਲ ਟੈਂਪਰੇਚਰ ਤੋਂ ਥੋੜਾ ਵਾਰਮ ਵਾਰਮ ਫੂਡ ਜਿਹਨੂੰ ਆਪਾਂ ਕਹਿ ਦਿੰਦੇ ਨੇ, ਲੇਕਿਨ ਉਹ ਰੀਹੀਟ ਕਰਨੇ ਵਾਲਾ ਸਿਸਟਮ ਨਹੀਂ ਚਾਹੀਦਾ।
ਜੀ। ਹੂੰ ਹੂੰ
ਖਾਣਾ ਹਮੇਸ਼ਾ ਤਾਜ਼ਾ ਹੀ ਬਣਾ ਕੇ ਖਾਣਾ ਹੈਗਾ।
ਜੀ ਜੀ।
ਔਰ ਜਦੋਂ ਤੁਸੀਂ ਖਾਣਾ ਖਾ ਲਿਆ, ਉਸ ਤੋਂ ਇੱਕਦਮ ਬਾਅਦ ਸੋ ਨਹੀਂ ਜਾਣਾ ਹੈਗਾ, ਤੁਸੀਂ ਹਲਕੀ ਫੁਲਕੀ ਸੈਰ ਕਰ ਸਕਦੇ ਹੋ।
ਹੂੰ
ਔਰ ਜਿਹਨੂੰ ਵੀ asthma ਹੈ ਜਾਂ ਰੇਸ਼ਾ ਹੈ ਜਾਂ ਬਲਗਮ ਹੈਗਾ, ਇਦਾਂ ਦੇ ਪੇਸ਼ੈਂਟਸ ਨੂੰ ਦਿਨੇ ਬਿਲਕੁਲ ਨਹੀਂ ਸੋਣਾ ਚਾਹੀਦਾ, ਕਿਉਂਕਿ ਜਦੋਂ ਵੀ ਤੁਸੀਂ ਦਿਨੇ ਸੋਗੇ ਤਾਂ ਤੁਸੀਂ ਜਦੋਂ ਸੋ ਕੇ ਉੱਠੋਗੇ, ਤੁਹਾਡਾ ਸਰੀਰ ਹਮੇਸ਼ਾ ਭਾਰੀ ਭਾਰੀ ਰਹੇਗਾ ਤੇ ਰੇਸ਼ਾ ਬਲਗਮ ਜਿਹੜਾ ਹੈਗਾ ਤੁਹਾਨੂੰ ਲੱਗੇਗਾ ਕਿ ਹੋਰ ਜ਼ਿਆਦਾ ਵੱਧ ਰਿਹਾ ਹੈਗਾ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Dr. Mukesh Sharda ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤਾਂ ਬਹੁਤ ਚੀਜ਼ਾਂ ਇਹਨਾਂ ਨੇ ਦੱਸੀਆਂ ਨੇ ਕਿ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਫੋਲੋ ਕਰ ਲਈਆਂ ਤਾਂ ਸ਼ਾਇਦ ਆਪਾਂ ਬਿਮਾਰ ਨਾ ਹੋਈਏ, ਕਿਉਂਕਿ ਆਯੁਰਵੇਦਾ ਬਹੁਤ ਮਹਾਨ ਆ। ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਆਯੁਰਵੇਦਾ ਦੇ ਵਿੱਚ ਜੋ ਸਾਡੇ ਘਰੇ ਵੀ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹਨਾਂ ਨਾਲ ਆਪਾਂ ਆਪਣਾ ਇਲਾਜ ਕਰ ਸਕਦੇ ਹਾਂ, ਪਰ ਸਾਨੂੰ ਨੌਲੇਜ ਨਹੀਂ ਹੁੰਦੀ, ਜਿਸ ਕਰਕੇ ਆਪਾਂ ਐਲੋਪੈਥੀ ਵੱਲ ਭੱਜਦੇ ਹਾਂ ਤੇ ਆਪਣੇ ਸਰੀਰ ਚੋਂ ਇੱਕ ਬਿਮਾਰੀ ਜ਼ਰੂਰ ਖਤਮ ਕਰਦੇ ਹਾਂ, ਪਰ ਦੂਜੀ ਦਾ ਨਾਲ ਹੀ ਆਪਣੇ ਸਰੀਰ ਦੇ ਵਿੱਚ ਉਸ ਦਾ ਜਨਮ ਕਰਵਾ ਲੈਂਦੇ ਹਾਂ। ਤਾਂ ਅਜਿਹੀਆਂ ਚੀਜ਼ਾਂ, ਹੋਮ ਰੈਮੀਡੀਜ਼ ਜਾਂ ਜਿਹੜੀਆਂ ਘਰ ਤੁਹਾਡੇ ਚੀਜ਼ਾਂ ਪਈਆਂ ਨੇ, ਉਹ ਤੁਸੀਂ ਜ਼ਰੂਰ ਲਓ, ਉਹਨਾਂ ਦੇ ਬਾਰੇ ਨੌਲੇਜ ਲਓ ਵੀ ਕੀ ਖਾਣ ਦੇ ਨਾਲ ਕਿਹੜੀ ਬਿਮਾਰੀ ਠੀਕ ਹੁੰਦੀ ਹੈ। ਤਾਂ ਉਮੀਦ ਹੈ ਕਿ ਲੋਕ ਹੋਰ ਜ਼ਿਆਦਾ ਬਿਮਾਰ ਨਹੀਂ ਹੋਣਗੇ। ਤਾਂ।